ਹੋ ਬੱਚੇ ਜਿੱਥੇ ਹੋ ਜੇ ਮਜਬੂਰ ਫਿਰ ਮੰਨ ਲਈ ਕਿ ਦੁਨੀਆ ਤਾਂ ਬੱਚੇ ਹੀ ਵਿਗਾੜਦੀ ਏ। ਜਿੱਦਾਂ ਕੋਈ ਛੋਟੀ ਬੱਚੀ ਸਾਊ ਜਿਹੀ ਹੋਵੇ ਫਿਰ ਉਹਨੂੰ ਵੱਡੀ ਬੱਚੀ ਹੀ ਵਿਗਾੜਦੀ ਏ। ਉਹ ਗੱਲ ਹੋਵੇ ਚੰਗੀ ਖੁਸ਼ੀ ਉਸੇ ਵੇਲੇ ਚੜ੍ਹਦੀ, ਜੇ ਮਾੜੀ ਹੋਵੇ ਬੰਦੇ ਨੂੰ ਹਲਾਰਦੀ ਏ। ਉਹ ਚੁਗਲੀਆਂ ਕਰ ਕਰ ਢਿੱਡ ਭਰੇ ਪਾਪਾਂ ਤੇ ਇੱਕ ਦੂਜੀ ਗੱਲ ਨਾ ਸਹਾਰਦੀ ਏ। ਤਾਂ ਹੀ ਤੇ ਸੋਚ ਗੱਭਰੂ ਦੀ ਥੋੜਿਆਂ ਦੇ ਵਰਗੀ ਰਕਾਨੇ ਸੀਨੇ ਪੱਥਰਾਂ ਦੇ ਪਾੜਦੀ ਏ।
ਤੁਸੀਂ ਮਕੈਨਿਕੀ ਕੰਮ ਸਿੱਖ ਰਹੇ ਹੋ, ਮਜਬੂਰੀ ਕੀ ਆ ਤੁਹਾਨੂੰ ਵੀ ਜਿਹੜਾ ਇਹ ਕੰਮ ਕਰਨੇ ਪੈਂਦੇ ਨੇ?
ਹੋ ਅਨਲਿਮਟਿਡ ਚੱਲਦੇ ਆ ਵੈਰ ਨੀ, ਲਿਮਟਿਡ ਕਾਊਂਟ ਨੇ ਬਰਥ ਦੇ। ਮੈਂ ਦੁਨੀਆ ਦੇ ਓਪੋਜ਼ਿਟ ਚੱਲਦਾ ਤੇ ਪੈਰਲਲ ਚੱਲਦਾ ਆ ਡੈਥ ਤੇ। ਕਈਆਂ ਦੇ ਤਾਂ ਦਿਲਾਂ ਵਿੱਚ ਰਹਿਣਾ ਆ, ਕਈਆਂ ਦੇ ਤਾਂ ਸਮਝੋ ਵੀ ਬਾਹਰ ਨੀ। ਆਓ ਯੰਗਾਂ ਵਿੱਚ ਏਰੀ ਆਉਂਦੀ ਮਿੱਠੀਏ ਤੇ ਲੈਂਜੜਾਂ 'ਚ ਆਉਂਦਾ ਤੇਰਾ ਯਾਰ ਨੀ। ਕਿ ਮਤਲਬ ਮੈਂ ਮੇਰੇ ਫਾਦਰ ਸਾਹਿਬ ਛੱਡ ਗਏ ਸਾਨੂੰ ਬਸ।
ਛੱਡ ਗਏ ਆ।
ਹਾਂਜੀ ਹਾਂਜੀ। ਜੇ ਮਤਲਬ ਸਾਡੇ ਕੋਲ ਵੀ ਹੁੰਦੇ ਮੇਰੇ ਮੰਮਾ, ਕਿੰਨਾ ਕੁ ਚਿਰ ਕੰਮ ਕਰਨਾ ਇਹਨਾਂ ਨੇ। ਮੈਂ ਤਾਂ ਹੀ ਇਹ ਕੰਮ 'ਚ ਪੈ ਗਿਆ ਵੀ ਚਲੋ ਗਾਇਕੀ ਵਾਲੇ ਬੰਦੇ ਥੋੜ੍ਹਾ ਚਲੋ ਕਿਸੇ ਵੇਲੇ ਨਹੀਂ ਕਿਸਮਤ ਪਤਾ ਨਹੀਂ ਹੁੰਦਾ ਕੋਈ। ਆਓ ਪੁੱਛੀ ਜਾ ਕੇ ਵੈਰੀਆਂ ਦੇ ਵੇੜੇ ਸੋਹਣੀਏ ਨੀ ਕਾਹਤੋਂ ਮਿੱਤਰਾਂ ਦੇ ਨਾਲ ਇੰਨੀ ਖਾਰ ਰੱਖਦੇ। ਦੱਸਣਗੇ ਤੈਨੂੰ ਉਹ ਵੀ ਘਰ 'ਚ ਬਿਠਾ ਸੋਹਣੀਏ ਨੀ ਮਿੱਤਰਾਂ ਦੇ ਰਹੇ ਜਿਹੜੇ ਜੂਠੇ ਭਾਂਡੇ ਚੱਟਦੇ। ਹਜੇ ਕੀਤੀ ਗੇਮ ਸ਼ੁਰੂ ਛਾਤੀਆਂ ਤੇ ਲੱਤ ਰੱਖ, ਕੀਤੀ ਗੇਮ ਸ਼ੁਰੂ ਛਾਤੀਆਂ ਤੇ ਲੱਤ ਰੱਖ, ਜਿਹੜੇ ਮੱਚਦੇ ਸੀ ਅੱਗ ਸੀਨੇ ਵਿੱਚ ਲਾਈ ਐ। ਆਓ ਰੜਕਦੀ ਅੱਖਾਂ ਵਿੱਚ ਨੀਂਦ ਸੋਹਣੀਏ ਨੀ ਟਾਈਮ ਸੌਣ ਦਾ ਨੀ ਅਜੇ ਕਰਨੀ ਤਬਾਹੀ ਐ।
ਸਾਹਿਲ ਜੀ, ਇਸ ਤਰ੍ਹਾਂ ਦੇ ਤਬਾਹੀ ਵਾਲੇ ਗਾਣੇ, ਮਾਰ ਢਾਲੇ ਵਾਲੇ ਗਾਣੇ, ਇਸ ਤਰ੍ਹਾਂ ਦੇ ਗਾਣੇ ਕਿਉਂ ਲਿਖਦੇ ਹੋ, ਕਿਉਂ ਬੋਲਦੇ ਹੋ? ਲੋਕ ਪਸੰਦ ਕਰਦੇ ਨੇ ਜਾਂ ਕਿਸ ਕਰਕੇ, ਜਾਂ ਤੁਹਾਡਾ ਸ਼ੌਂਕ ਹੈ ਜੀ ਗਾਣੇ ਲਿਖਣ ਦਾ?
ਇਹ ਸਿੱਧੂ ਸਟਾਈਲ Song ਹੈ ਜੀ।
ਸਿੱਧੂ ਸਟਾਈਲ ਹੈ।
ਹਾਂਜੀ ਹਾਂਜੀ।
ਅੱਛਾ ਜੀ, ਹੁਣ ਤੱਕ ਕਿੰਨੇ ਗੀਤ ਲਿਖ ਚੁੱਕੇ ਹੋ ਤੇ ਕਦੇ ਗੀਤ ਕਿਸੇ ਨੂੰ ਦਿੱਤੇ ਵੀ ਹੈ ਕਿ ਜਾਂ ਖੁਦ ਹੀ ਤੁਸੀਂ ਗਾਏ ਆ?
ਨਹੀਂ ਦਿੱਤੇ ਨਹੀਂ ਆ ਜੀ। ਮੈਂ ਸਿੰਗਰਾਂ ਦੇ ਮੈਨੇਜਮੈਂਟ ਦਾ ਨੰਬਰ ਲੈਂਦਾ ਆ, ਉੱਥੇ ਮੈਂ ਫੋਨ ਕਰਦਾ ਆ, ਕਹਿ ਦਿੰਦੇ ਆ ਕਿ ਬਾਏ ਕਰਦੇ ਆ, ਬਾਏ ਕਰਦੇ ਨਹੀਂ ਆ ਜੀ। ਫਿਰ ਆਪਾਂ ਲਿਖੀ ਜਾਈਦੇ ਕਿ ਚਲੋ ਆਪ ਹੀ ਇੱਕ ਅੱਧਾ ਕਢਾ ਕੇ ਵੇਖ ਲਈਏ। ਹੌਲੀ ਹੌਲੀ ਰਾਹ ਲੱਭਾਂ ਮੰਜ਼ਿਲਾਂ ਦੇ ਵੱਲ ਦਾ, ਸੱਚ ਬੋਲਾਂ ਇੰਨਾ ਕਿਤੇ ਪਤਾ ਨਹੀਂ ਕੋਈ ਕੱਲ੍ਹ ਦਾ। ਝੂਠ ਦੀ ਬੜਕ ਕੋਈ ਸੱਚ ਵੀ ਨਹੀਂ ਮੰਨਦਾ, ਨਸ਼ੇ ਪੱਤੇ ਕਰਨੋਂ ਪੰਜਾਬੀ ਕਿੱਥੇ ਟਲਦਾ। ਅਸੀਂ ਸਾਰੇ ਝੂਠੇ ਸਰਕਾਰਾਂ ਆਉਣ ਚੰਗੀਆਂ, ਸੁਬਾਹ ਹੋਵੇ ਬਾਅਦ 'ਚ ਪਹਿਲਾਂ ਹੋਣੇ ਇੱਥੇ ਦੰਗੀਆਂ। ਸੌ ਵਿੱਚੋਂ ਦੋ ਤਿੰਨ ਕੁੜੀਆਂ ਨੇ ਚੰਗੀਆਂ, ਸੌ ਵਿੱਚੋਂ ਦੋ ਤਿੰਨ ਕੁੜੀਆਂ ਨੇ ਚੰਗੀਆਂ। ਗਰੀਬ ਦਾ ਮਜ਼ਾਕ ਅਮੀਰ ਵੱਲ ਧੌਣ ਝੁੱਕਦੀ, ਲਾਲ ਬੱਤੀ ਹੋਵੇ ਗੱਡੀ ਕਦੇ ਵੀ ਨਹੀਂ ਰੁਕਦੀ। ਜੀਟੀ ਰੋਡ ਉੱਤੇ ਗੱਡੀ ਜਾਵੇ ਮੇਰੀ ਬੁੱਕਦੀ, ਲਾ ਲਓ ਜਿੰਨਾ ਜ਼ੋਰ ਮੇਰੀ ਧੌਣ ਵੀ ਨਹੀਂ ਝੁੱਕਦੀ। ਅਤੇ ਮੈਂ ਇੱਥੇ ਸੋਚਦਾ ਕਿਸੇ ਵੇਲੇ ਦਿਮਾਗ ਲਾ ਲਈਦਾ ਕਿ ਲੰਚ ਟਾਈਮ ਤੋਂ ਬਾਅਦ ਵੀ ਉਹ ਫਿਰ ਥੋੜ੍ਹੀਆਂ ਲਾਈਨਾਂ ਲਿਖ ਕੇ ਫਿਰ ਥੋੜ੍ਹੀਆਂ ਘਰੇ ਆ ਕੇ ਸੋਚ ਲਈਦੀਆਂ, ਇੱਦਾਂ ਇੱਦਾਂ ਗਾਣਾ ਬਣ ਜਾਂਦਾ। ਹੋ ਨਸ਼ਾ ਜਿੱਥੇ ਹੋ ਜੇ ਮਨਜ਼ੂਰ ਫਿਰ ਮੰਨ ਲਈ ਕਿ ਗੌਰਮੈਂਟ ਨਸਲਾਂ ਨੂੰ ਮਾਰਦੀ ਏ। ਜਿੱਦਾਂ ਕੋਈ ਕੱਚੀ ਗੋਲੀ ਕੱਚੇ ਯਾਰ ਵਰਗੀ ਰਕਾਨੇ ਪੂਰਾ ਅਸਲਾ ਖਿਲਾਰਦੀ ਏ। ਉਹ ਸੂਹ ਮਾੜੀ ਨਿਕਲੀ ਪਵਾਉਂਦੀ ਫਿਰੇ ਕਿੱਕਲੀ ਬਲੈਕੀ ਇਹਦਾ ਮਸਲਾ ਖਿਲਾਰਦੀ ਏ। ਉਹ ਰੰਨ ਚੰਗੇ ਘਰ ਦੀ ਜੇ ਟੁੱਟੀ ਹੋਵੇ ਸਿਦਕ ਹੋਵੇ ਸਹੁਰਿਆਂ ਦੇ ਘਰ ਨੂੰ ਉਜਾੜਦੀ ਏ।
ਛੋਟੀ ਉਮਰ ਆ, ਸੁਪਨੇ ਕੀ ਨੇ ਸਾਹਿਲ ਦੇ?
ਸੁਪਨੇ ਆ ਜੀ ਗਾਇਕੀ ਦੇ ਸੁਪਨੇ ਆ, ਆਪਣਾ ਗਾਇਕੀ ਦਾ ਸੁਪਨਾ ਆ। ਚਲੋ ਹੁਣ ਇੱਥੇ ਫੀ ਇਸ ਫੀਲਡ 'ਚ ਆ ਗਿਆ ਮੈਂ, ਕੰਮ ਦੀ ਫੀਲਡ ਥੋੜ੍ਹੀ ਮਤਲਬ ਘਰ ਦੇ ਹਾਲਾਤ ਕਰਕੇ। ਕਦੇ ਮੈਨੂੰ ਲੱਗੇ ਕਿ ਮੈਂ ਅੰਬਰਾਂ 'ਚ ਆ ਗਿਆ, ਕਦੇ ਕਦੇ ਲੱਗੇ ਕਿ ਮੈਂ ਦੁਨੀਆ ਤੇ ਛਾ ਗਿਆ, ਕਦੇ ਕਦੇ ਲੱਗੇ ਕਿ ਮੈਂ ਦੁਨੀਆ ਤੇ ਛਾ ਗਿਆ। ਉਹ ਕਦੇ ਲੱਗੇ ਆਪਣੇ ਹੀ ਵੇਖ ਨੀ ਉਜਰੇ ਪਾਉਣ ਲੱਗ ਗਿਆ ਵੈਣ। ਉਹ ਨੀ ਮੈਂ ਜਿੱਥੇ ਜਿੱਥੇ ਜਾਵਾਂ ਮੈਨੂੰ ਭਾਊ ਭਾਊ ਕਹਿਣ, ਨੀ ਮੈਂ ਜਿੱਥੇ ਜਿੱਥੇ ਜਾਵਾਂ ਮੈਨੂੰ ਭਾਊ ਭਾਊ ਕਹਿਣ, ਨੀ ਮੈਂ ਜਿੱਥੇ ਜਿੱਥੇ ਜਾਵਾਂ ਮੈਨੂੰ ਭਾਊ ਭਾਊ ਕਹਿਣ।
ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਤੁਹਾਡਾ ਦੋਸਤ ਹਰਜੀਤ ਸਿੰਘ ਗਰੇਵਾਲ ਤੇ ਤੁਸੀਂ ਜੁੜੇ ਹੋ punjabi lok channel ਦੇ ਨਾਲ। ਤਸਵੀਰਾਂ ਵਿਖਾਵਾਂਗੇ ਤੁਹਾਨੂੰ ਅੱਜ ਅੰਮ੍ਰਿਤਸਰ ਦੇ ਉਸ ਨੌਜਵਾਨ ਦੀਆਂ ਜਿਨ੍ਹਾਂ ਨੇ car mechanic ਦਾ ਕੰਮ ਕਰਦਾ, ਪਰ ਪ੍ਰਮਾਤਮਾ ਨੇ ਜੇ ਇੱਕ ਹੁਨਰ ਦਿੱਤਾ, ਉਸ ਦੀ ਆਵਾਜ਼ ਬਹੁਤ ਸੋਹਣੀ ਆ। ਤੁਸੀਂ ਦੇਖ ਸਕਦੇ ਹੋ ਸਾਹਿਲ ਦੀ ਅਸੀਂ ਗੱਲ ਕਰ ਰਹੇ ਹਾਂ ਇਸ ਨੌਜਵਾਨ ਦੀ, ਸਤਾਰਾਂ ਕੁ ਸਾਲ ਇਸ ਦੀ ਉਮਰ ਆ। ਹਜੇ ਉਮਰ ਭਾਵੇਂ ਛੋਟੀ ਆ ਪਰ ਹੌਸਲੇ ਬੜੇ ਬੁਲੰਦ ਨੇ, ਵੱਡੀਆਂ ਤਰੱਕੀਆਂ ਕਰਨ ਵਾਸਤੇ ਜਿਹੜੇ ਗਾ ਗੀਤ ਗਾ ਰਿਹਾ ਅਤੇ ਇਹਦਾ ਸੁਪਨਾ ਇੱਕ ਵਧੀਆ ਗਾਇਕ ਬਣਦਾ। ਸਾਹਿਲ ਸਾਡੇ ਨਾਲ ਗੱਲਬਾਤ ਜ਼ਰੂਰ ਕਰਾਂਗੇ। ਅ, ਸਾਹਿਲ, ਬਹੁਤ ਬਹੁਤ ਤੁਹਾਡਾ ਸਵਾਗਤ ਹੈ ਸਭ ਤੋਂ ਪਹਿਲਾਂ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਸਾਹਿਲ, ਅਸੀਂ ਦੇਖਿਆ ਤੁਹਾਡੇ ਹੱਥ ਕਾਲੇ ਨੇ, ਤੁਸੀਂ ਅ, ਮਕੈਨਿਕੀ ਦਾ ਕੰਮ ਕਰਦੇ ਹੋ, ਡੈਂਟਿੰਗ ਰਿਪੇਅਰ ਦਾ ਕੰਮ ਕਰਦੇ ਹੋ, ਕਦੋਂ ਦਾ ਕਰਦੇ ਆ ਰਹੇ ਹੋ ਤੁਸੀਂ?
ਇਹ ਸੱਤ ਅੱਠ ਮਹੀਨੇ ਹੋ ਗਏ ਜੀ।
ਸੱਤ ਅੱਠ ਮਹੀਨੇ ਹੋ ਗਏ ਆ।
ਹਾਂਜੀ ਹਾਂਜੀ।
ਤੇ ਮੈਨੂੰ ਇਸ ਤੋਂ ਸਾਨੂੰ ਵੀ ਪਤਾ ਲੱਗਾ ਤੁਸੀਂ ਗਾਉਂਦੇ ਬੜਾ ਵਧੀਆ ਹੋ, ਤੁਹਾਡੀ ਆਵਾਜ਼ ਹੀ ਬਹੁਤ ਵਧੀਆ। ਸਭ ਤੋਂ ਪਹਿਲਾਂ ਤੁਹਾਡੀ ਵਧੀਆ ਆਵਾਜ਼ ਵਿੱਚ ਇੱਕ ਗੀਤ ਜ਼ਰੂਰ ਸਾਂਝਾ ਕਰਾਂਗੇ ਦਰਸ਼ਕਾਂ ਨਾਲ, ਉਸ ਤੋਂ ਬਾਅਦ ਜਿਹੜਾ ਗੱਲਬਾਤ ਸਿਲਸਿਲਾ ਚਾਲੂ ਰੱਖਾਂਗੇ।
ਓਕੇ ਜੀ, ਮੈਂ ਤੁਹਾਨੂੰ ਲੈਜੈਂਡ ਗਾਣਾ ਸੁਣਨਾ ਸਿੱਧੂ ਬਾਈ ਦਾ।
ਹਾਂ,
ਹੋ ਅਨਲਿਮਟਿਡ ਚੱਲਦੇ ਆ ਵੈਰ ਨੀ, ਲਿਮਟਿਡ ਕਾਊਂਟ ਨੇ ਬਰਥ ਦੇ। ਮੈਂ ਦੁਨੀਆ ਦੇ ਓਪੋਜ਼ਿਟ ਚੱਲਦਾ ਤੇ ਪੈਰਲਲ ਚੱਲਦਾ ਆ ਡੈਥ ਤੇ। ਕਈਆਂ ਦੇ ਤਾਂ ਦਿਲਾਂ ਵਿੱਚ ਰਹਿਣਾ ਆ, ਕਈਆਂ ਦੇ ਤਾਂ ਸਮਝੋ ਵੀ ਬਾਹਰ ਨੀ। ਆਓ ਯੰਗਾਂ ਵਿੱਚ ਏਜ ਆਉਂਦੀ ਮਿੱਠੀਏ ਤੇ ਲੈਂਜੜਾ 'ਚ ਆਉਂਦਾ ਤੇਰਾ ਯਾਰ ਨੀ। ਯੰਗਾਂ ਵਿੱਚ ਏਜ ਆਉਂਦੀ ਮਿੱਠੀਏ ਤੇ ਲੈਂਜੜਾ 'ਚ ਆਉਂਦਾ ਤੇਰਾ ਯਾਰ ਨੀ। ਯੰਗਾਂ ਵਿੱਚ ਏਜ ਆਉਂਦੀ ਮਿੱਠੀਏ ਤੇ ਲੈਂਜੜਾ 'ਚ ਆਉਂਦਾ ਤੇਰਾ ਯਾਰ ਨੀ, ਯਾਰ ਨੀ। ਉਹ ਸਾਡੇ ਹੁੰਦਿਆਂ ਤਾਂ ਸਾਹ ਵੀ ਨਹੀਂ ਕੱਢਦੇ, ਹੀਰੋ ਬਣ ਗਿਆ ਮੇਰੀ ਆਈ ਬਸੰਤ ਦੇ। ਆਓ ਪੰਪਾਂ ਵਿੱਚ ਆ ਕੇ ਸਾਲੇ ਉੱਡਦੇ, ਮੈਂ ਪੰਪ ਐਕਸ਼ਨ ਚੜਾਈ ਤਾਂ ਲਾਇਸੈਂਸ ਤੇ। ਛੇ ਪੈਂਦੀਆਂ ਨੇ ਧੋਖੇ ਦਾ ਕੋਈ ਚਾਂਸ ਨਹੀਂ, ਆਓ ਜੱਟ ਦੀ ਮਸ਼ੂਕ ਕੋਈ ਨਾਰ ਨੀ। ਆਓ ਯੰਗਾਂ ਵਿੱਚ ਏਜ ਆਉਂਦੀ ਮਿੱਠੀਏ ਤੇ ਲੈਂਜੜਾ 'ਚ ਹੁੰਦਾ ਤੇਰਾ ਯਾਰ ਨੀ। ਯੰਗਾਂ ਵਿੱਚ ਏਜ ਆਉਂਦੀ ਮਿੱਠੀਏ ਤੇ ਲੈਂਜੜਾ 'ਚ ਹੁੰਦਾ ਤੇਰਾ ਯਾਰ ਨੀ।
ਕੀ ਲੱਗਦਾ ਨਹੀਂ Sidhu Moose Wala ਦੇ ਕਿੰਨੇ ਕੁ ਫੈਨ ਜੇ ਜਿਹੜਾ ਤੁਸੀਂ ਇਹਨਾਂ ਗੀਤ ਗਾਉਂਦੇ ਹੋ? ਛੋਟੀ ਉਮਰ ਆ, ਸੁਪਨੇ ਕੀ ਨੇ ਸਾਹਿਲ ਦੇ?
ਸੁਪਨੇ ਆ ਜੀ ਗਾਇਕੀ ਦੇ ਸੁਪਨੇ ਆ, ਆਪਣਾ ਗਾਇਕੀ ਦਾ ਸੁਪਨਾ ਆ। ਚਲੋ ਹੁਣ ਇੱਥੇ ਫੀ ਇਸ ਫੀਲਡ 'ਚ ਆ ਗਿਆ ਮੈਂ, ਕੰਮ ਦੀ ਫੀਲਡ ਥੋੜ੍ਹੀ ਮਤਲਬ ਘਰ ਦੇ ਹਾਲਾਤ ਕਰਕੇ। ਹਾਂਜੀ ਹਾਂਜੀ।
ਅਸੀਂ ਦੇਖਿਆ ਉਮਰ ਜਿਵੇਂ ਤੁਹਾਡੀ ਛੋਟੀ ਹੈ, ਸਤਾਰਾਂ ਸਾਲ ਦੀ ਉਮਰ ਆ, ਹਜੇ ਤੇ ਪੜ੍ਹਾਈ ਕਰਨੀ ਸੀ, ਤੁਸੀਂ ਮਕੈਨਿਕੀ ਕੰਮ ਸਿੱਖ ਰਹੇ ਹੋ। ਮਜਬੂਰੀ ਕੀ ਆ ਤੁਹਾਨੂੰ ਵੀ ਜਿਹੜੇ ਕੰਮ ਕਰਨੇ ਪੈਂਦੇ ਨੇ? ਦਰਸ਼ਕਾਂ ਨੂੰ ਗੱਲ ਸਾਂਝੀ ਕਰਦੇ ਹੋ ਤੇ ਪੜ੍ਹਾਈ ਕਿੱਥੋਂ ਕੀਤੀ ਤੁਸੀਂ?
ਪੜ੍ਹਾਈ ਮੈਂ ਪਲੱਸ ਟੂ ਕਰਨਾ ਓਪਨ 'ਚ ਅਤੇ ਘਰ ਦੀ ਮਜਬੂਰੀ ਹੈ ਜੀ। ਹਾਂਜੀ।
ਕੀ ਮਜਬੂਰੀਆਂ ਨੇ?
ਕਿ ਮਤਲਬ ਮੈਂ ਮੇਰੇ ਫਾਦਰ ਸਾਹਿਬ ਛੱਡ ਗਏ ਸਾਨੂੰ ਬਸ।
ਛੱਡ ਗਏ ਆ।
ਹਾਂਜੀ ਹਾਂਜੀ।
ਤੇ ਮੈਨੂੰ ਇਸ ਵੀ ਸਾਹਿਲ, ਪਰਿਵਾਰ ਵਿੱਚ ਕੌਣ ਕੌਣ ਆ? ਕਿੰਨੀ ਤੁਹਾਡੀ ਉਮਰ ਸੀ ਜਦੋਂ ਤੁਹਾਡੇ ਪਿਤਾ ਜੀ ਤੁਹਾਨੂੰ ਛੱਡ ਕੇ ਚਲ ਗਏ ਸੀ ਤੇ ਹੁਣ ਪਰਿਵਾਰ ਵਿੱਚ ਕੌਣ ਕੌਣ ਹੈ, ਕਿੰਨੇ ਮੈਂਬਰ ਨੇ ਪਰਿਵਾਰ ਵਿੱਚ?
ਦਸ ਸਾਲ ਦੀ ਉਮਰ ਸੀ ਮੇਰੀ। ਮੇਰੇ ਨਾਨੀ ਆ, ਮੈਂ ਆ ਜੀ, ਮੇਰੀ ਸਿਸਟਰ ਆ ਅਤੇ ਮੇਰੇ ਮੰਮਾ ਆ। ਹਾਂਜੀ ਹਾਂਜੀ।
ਤੇ ਮੈਨੂੰ ਇਸ ਤੋਂ ਕਦੀ ਪਿਤਾ ਦੀ ਯਾਦ ਆਈ ਆ? ਕਿਉਂਕਿ ਹੁਣ ਵੱਡੇ ਹੋ ਗਏ ਹੋ, ਬਚਪਨ 'ਚ ਜਿਹੜਾ ਪਿਓ ਦਾ ਪਿਆਰ ਚਾਹੀਦਾ ਸੀ ਉਹ ਨਹੀਂ ਤੁਹਾਨੂੰ ਮਿਲਿਆ, ਹੁਣ ਵੱਡੇ ਹੋ ਗਏ ਹੋ, ਕਿੰਨੇ ਕੁ ਪਿਓ ਦੀ ਚੇਤੇ ਆਉਂਦੀ ਹੈ ਬਾਪ ਦੀ, ਕੀ ਕਹਿਣਾ ਚਾਹੋਗੇ ਇੱਥੇ?
ਆ ਯਾਦ ਤਾਂ ਆਉਂਦੀ ਹੈ, ਚਲੋ ਕੋਈ ਤਿਉਹਾਰ ਹੋਵੇ, ਮੈਂ ਪਿੱਛੇ ਵੀ ਕਿਹਾ ਸੀ ਕਿ ਤਿਉਹਾਰ ਹੋਵੇ ਕੋਈ, ਤਿਉਹਾਰ 'ਤੇ ਯਾਦ ਆਉਂਦੀ ਆ ਜੀ। ਉੱਦਾਂ ਤਾਂ ਚਲੋ ਹੱਸੀਆਂ ਖੇਡੀਆਂ ਕਰਦੇ ਰਹੀਦਾ, ਇੱਥੇ ਵੀ ਆਪਣੇ ਵੀਰ ਵਧੀਆ ਆਪਣੇ ਨਾਲ ਜੁੜੇ, ਨਾਲ ਪੂਰੀ ਆਪਣੀ ਸਪੋਰਟ ਕਰਦੇ ਆ, ਕੋਈ ਐਵੇਂ ਮੇਰੇ ਕਜ਼ਨ ਆ ਪੰਜ ਸੱਤ, ਉਹ ਵੀ ਆਪਣੀ ਪੂਰੀ ਸਪੋਰਟ ਕਰਦੇ ਆ, ਨਾਲ ਹੀ ਆ ਜੀ ਆਪਣੇ। ਹਾਂਜੀ ਹਾਂਜੀ।
ਪਰ ਕੀ ਲੱਗਦਾ ਨਹੀਂ ਜੇਕਰ ਤੁਹਾਡੇ ਪਿਤਾ ਹੁੰਦੇ ਤੁਹਾਨੂੰ ਇਹ ਕੰਮ ਨਾ ਕਰਨਾ ਪੈਂਦਾ? ਇਹ ਉਮਰ ਹਜੇ ਤੁਹਾਡੀ ਪੜ੍ਹਨ ਲਿਖਣ ਦੀ ਆ, ਕੁਛ ਬਣਨ ਦੀ ਆ, ਪਰ ਤੁਸੀਂ ਇਹਨਾਂ ਹੱਥਾਂ ਨਾਲ ਮਿਹਨਤ ਕਰ ਰਹੇ ਹੋ। ਅਸੀਂ ਦੇਖਿਆ ਗੱਡੀ ਡੈਂਡੀ ਦਾ ਰਿਪੇਅਰ ਦਾ ਕੰਮ ਕਰਦੇ ਹੋ। ਕਿ ਲੱਗਦਾ ਨਹੀਂ ਜੇਕਰ ਅੱਜ ਪਿਤਾ ਹੁੰਦਾ ਤੇ ਸ਼ਾਇਦ ਤੁਹਾਨੂੰ ਹੋਰ ਸੁਪਨੇ ਜਿਹੜੇ ਤੁਹਾਡੇ ਵੱਡੇ ਨੇ ਜਿਹੜੇ ਉਹ ਜਲਦੀ ਪੂਰਾ ਕਰਦੇ ਨੇ?
ਤੁਹਾਨੂੰ ਮੈਂ ਤੁਹਾਨੂੰ ਦੱਸਦਾ, ਚਲੋ ਉਹ ਤਾਂ ਵੱਖਰੀ ਗੱਲ, ਸਾਨੂੰ ਛੱਡ ਕੇ ਚਲੇ ਗਏ ਹੈ ਨਾ ਜੀ, ਉਹ ਵੱਖਰੀ ਗੱਲ ਸਾਨੂੰ ਛੱਡ ਕੇ ਚਲੇ ਗਏ। ਅਤੇ ਚਲੋ ਕਿੰਨਾ ਕੁ ਚਿਰ ਜੇ ਮਤਲਬ ਸਾਡੇ ਕੋਲ ਵੀ ਹੁੰਦੇ ਮੇਰੇ ਮੰਮਾ, ਕਿੰਨਾ ਕੁ ਚਿਰ ਕੰਮ ਕਰਨਾ ਇਹਨਾਂ ਨੇ। ਮੈਂ ਤਾਂ ਹੀ ਇਹ ਕੰਮ 'ਚ ਪੈ ਗਿਆ। ਅਤੇ ਚਲੋ ਗਾਇਕੀ ਵਾਲੇ ਬੰਦੇ ਥੋੜ੍ਹਾ ਚਲੋ ਕਿਸੇ ਵੇਲੇ ਨਹੀਂ ਕਿਸਮਤ ਪਤਾ ਨਹੀਂ ਹੁੰਦਾ ਕੋਈ, ਕਿਤੇ ਨਹੀਂ ਤੁੱਕਾ ਲੱਗਦਾ, ਕਿਸੇ ਵੇਲੇ ਕੰਮ ਹੀ ਚਲੋ ਕੰਮ ਆ ਜਾਂਦਾ ਆਪਣਾ।
ਹੂੰ। ਤੇ ਮੈਨੂੰ ਦੱਸੋ ਸਾਹਿਲ, ਗ- ਗ- ਜਿਹੜਾ ਤੁਸੀਂ ਗਾਇਕੀ ਦਾ ਸਫ਼ਰ ਸ਼ੁਰੂ ਕੀਤਾ ਵਾ, ਇਹ ਕਦੋਂ ਸ਼ੁਰੂ ਕੀਤਾ ਵਾ? ਕਦੋਂ ਦਾ ਤੁਹਾਨੂੰ ਸ਼ੌਂਕ ਜਾਗਿਆ ਵੀ ਮੈਂ ਗਾਇਕ ਬਣ ਸਕਦਾ ਵਾ, ਮੇਰੀ ਆਵਾਜ਼ ਵਧੀਆ ਵਾ? ਜਿਹੜੇ ਨਾਲ ਦੇ ਯਾਰ ਦੋਸਤ ਨੇ ਉਹ ਕਿੰਨੀ ਤੁਹਾਡੀ ਤਾਰੀਫ ਕਰਦੇ ਨੇ?
ਉਹ ਤਾਂ ਵਧੀਆ, ਚਲੋ ਆਪਣੇ ਨਾਲ ਵਧੀਆ ਜੁੜੇ, ਆਪਣੀ ਸਪੋਰਟ ਆ ਪੂਰੀ। ਅਤੇ ਬਾਈ ਜੀ ਮੈਂ ਸਿੱਧੂ ਬਾਈ ਤੋਂ ਬਾਅਦ ਹੀ ਇਹ ਹੁਨਰ ਜਿਹਾ ਆਇਆ ਮੇਰੇ 'ਚ।
ਸਿੱਧੂ ਬਣ ਵੇਖ ਕੇ ਅਸੀਂ ਦੇਖਿਆ ਜਿਵੇਂ ਤੁਸੀਂ ਕੰਮ ਦਾ ਰਿਪੇਅਰ ਦਾ ਕੰਮ ਕਰਦੇ ਹੋ, ਡੈਂਟਿੰਗ ਪੇਂਟਿੰਗ ਕਰ ਰਹੇ ਹੋ, ਨਾਲ ਨਾਲ ਅਸੀਂ ਦੇਖਿਆ ਤੁਸੀਂ ਅ, ਕੰਮ ਦੇ ਨਾਲ ਨਾਲ ਗਾਉਂਦੇ ਵੀ ਹੋ।
ਹਾਂਜੀ ਹਾਂਜੀ। ਕਿ ਜੇ
ਅਸੀਂ ਦੇਖਿਆ ਜਿਹੜੇ ਇੱਥੇ ਲੋਕ ਰ- ਗੱਡੀਆਂ ਰਿਪੇਅਰ ਕਰਨ ਵਾਸਤੇ ਆਉਂਦੇ ਨੇ, ਉਹ ਵੀ ਤੁਹਾਡਾ ਗੀਤ ਫਰਮਾਇਸ਼ ਕਰਦੇ ਨੇ ਵੀ ਆਹ ਮੁੰਡਾ ਗੀਤ ਬਹੁਤ ਸੋਹਣਾ ਗਾਉਂਦਾ ਵਾ। ਕਿੰਨੀ ਕੁ ਫਰਮਾਇਸ਼ ਹੁੰਦੀ ਗੀਤਾਂ ਦੀ ਫਿਰ?
ਉਹ ਚਲੋ ਵਧੀਆ ਹੀ, ਕੋਈ ਵੀ ਆਉਂਦਾ ਆ ਕਹਿਣਗੇ ਵੀ ਤੇਰੀ ਆਵਾਜ਼ ਬੜੀ ਵਧੀਆ ਆ ਅਤੇ ਗਾਣਾ ਸੁਣਾ ਦੇ ਸਾਨੂੰ ਕੋਈ, ਇੱਦਾਂ ਸੁਣਾ ਦਈਦਾ ਹੈ ਜੀ। ਹਾਂਜੀ, ਚਲੋ ਮਨ ਲੱਗਾ ਰਹਿੰਦਾ ਉਹਨਾਂ ਦਾ ਵੀ, ਇੱਥੇ ਵੀ ਆਪਣੇ ਵੀਰ ਸਾਰਿਆਂ ਦਾ ਮਨ ਲੱਗਾ ਰਹਿੰਦਾ, ਗਾਣੇ ਗੁਣੇ ਬੋਲਦੇ ਰਹੀਦਾ ਵਾ। ਹਾਂਜੀ ਹਾਂਜੀ।
ਤੇ ਸਾਹਿਲ, ਹੋਰ ਕਿਹੜਾ ਗੀਤ ਸੁਣਾਓਗੇ ਸਾਡੇ ਦਰਸ਼ਕਾਂ ਨੂੰ ਜਿਹੜਾ ਤੁਹਾਡਾ ਮਨਪਸੰਦ ਹੋਵੇ? ਉਹ ਵੀ ਦਰਸ਼ਕਾਂ ਨੂੰ ਦੋ ਲਾਈਨਾਂ ਜ਼ਰੂਰ ਸਾਂਝੀ ਕਰ ਦਿਓ ਗੀਤ ਦੀਆਂ।
ਮੈਂ ਆਪਣਾ ਫੇਵਰੇਟ Song ਸੁਣਨਾ ਸਿੱਧੂ ਬਾਈ ਦਾ ਹੀ ਆ।
ਹਾਂ,
ਹੋ ਆਓ ਖਸਮ ਤੇਰੇ ਨੇ ਯਾਰ ਮਾਰ ਕੀਤੀ ਐ ਨੀ ਮੈਨੂੰ ਆਈਆਂ ਚਿੱਠੀਆਂ, ਖੂਨ ਮੇਰੇ ਵਿੱਚ ਉੱਠਦੀਆਂ ਲੂਰੀਆਂ ਨਾ ਐਵੇਂ ਮਾਰ ਮਿੱਠੀਆਂ, ਵੈਰ ਜੱਟ ਨਾਲ ਪਾ ਕੇ ਕਿੱਥੇ ਜਾਊ ਬਚ ਕੇ ਮੈਂ ਉਹਦੇ ਚੰਮ ਛਾਂਗਣੇ। ਆਓ ਕਿੱਥੇ ਤੇਰਾ ਡੋਗਰ ਦਲੇਰ ਨੱਡੀਏ ਨੀ ਮੇਰੇ ਘਰ ਸਾਹਮਣੇ, ਕਿੱਥੇ ਤੇਰਾ ਡੋਗਰ ਦਲੇਰ ਨੱਡੀਏ ਨੀ ਮੇਰੇ ਘਰ ਸਾਹਮਣੇ। ਹੋ ਆਓ ਦੱਲੇ ਦਾ ਮੈਂ ਕਰਨਾ ਸ਼ਿਕਾਰ, ਲੁੱਕੇ ਆ ਜੋ ਯਾਰੀ ਵਾਲੇ ਬਾਣੇ 'ਚ, ਦੇਖੀ ਹੁਣ ਇਹਦੇ ਚੰਗੇ ਯਾਰ ਸੁਣੇ ਨੀ ਗੋਰਿਆਂ ਦੇ ਥਾਣੇ 'ਚ, ਪਤਾ ਵੀਰ ਮੇਰਾ ਕਾਲੇ ਪਾਣੀ ਭੇਜ ਕੇ ਨੀ ਖੱਟਦਾ ਸੀ ਨਾਮਣੇ। ਕਿੱਥੇ ਤੇਰਾ ਆਓ ਕਿੱਥੇ ਤੇਰਾ ਡੋਗਰ ਦਲੇਰ ਨੱਡੀਏ ਨੀ ਮੇਰੇ ਘਰ ਸਾਹਮਣੇ, ਕਿੱਥੇ ਤੇਰਾ ਡੋਗਰ ਦਲੇਰ ਨੱਡੀਏ ਨੀ ਮੇਰੇ ਘਰ ਸਾਹਮਣੇ। ਹੋ
ਤੇ ਮੈਨੂੰ ਦੱਸੋ ਸਾਹਿਲ ਜੀ, ਅ, ਰਿਆਜ਼ ਕਰਦੇ ਹੋ, ਕੋਈ ਗੁਰੂ ਧਾਰਿਆ ਕਿ ਜਾਂ ਪਰਮਾਤਮਾ ਵੱਲੋਂ ਤੁਹਾਡੇ ਅ, ਜਿਹੜੀ ਅੰਦਰ ਆਵਾਜ਼ ਆਈ ਵੀ ਆ ਵਧੀਆ ਗਾਉਂਦੇ ਆ ਅ, ਜਾਂ ਵਧੀਆ ਮੈਂ ਗਾ ਬਣ ਸਕਦਾ, ਵਧੀਆ ਗਾ ਸਕਦਾ ਵਾਂ?
ਹਜੇ ਤੱਕ ਤਾਂ ਇੱਦਾਂ ਹੀ ਆ ਜੀ। ਅਤੇ ਬਾਕੀ ਆਪਣਾ ਵੀਰ ਹੈਗਾ ਇੱਕ ਜਗਦੀਸ਼ ਸਿੰਘ, ਉਹਦੇ ਉਹ ਰਿਆਜ਼ ਰਿਊਜ਼ ਕਰਦਾ, ਮਤਲਬ ਉਹ ਵੀ ਥੋੜ੍ਹੀ ਬਹੁਤੀ ਮਿਹਨਤ ਕਰ ਰਿਹਾ, ਉਹਦੇ ਕੋਲ ਆਪਾਂ ਚੱਲ ਜਾਈਦਾ ਮਾੜਾ ਮੋਟਾ ਸਿੱਖ। ਹਾਂਜੀ।
ਤੇ ਮੈਨੂੰ ਦੱਸੋ ਸਾਹਿਲ, ਅਹ, ਕਦੀ ਮੁਸ਼ਕਲ ਆਉਂਦੀ ਹੈ ਚੀਜ਼ ਨੂੰ ਲੈ ਕੇ ਵੀ ਯਾਰ ਅਹ, ਰਿਆਜ਼ ਵੀ ਕਰਨਾ ਵਾ, ਇੱਥੇ ਕੰਮ ਵੀ ਕਰਨਾ ਵਾ, ਅਹ, ਕਿਸੇ ਚੀਜ਼ ਦੀ ਮੁਸ਼ਕਲ ਆਉਂਦੀ ਕਦੀ ਇਹ ਚੀਜ਼ ਨੂੰ ਲੈ ਕੇ?
ਉੱਥੋਂ ਆਪਾਂ ਛੇ ਵਜੇ ਚੱਲ ਜਾਈਦਾ ਕੰਮ ਤੋਂ, ਆਪਾਂ ਸੱਤ ਵਜੇ ਆਪਾਂ ਰੋਟੀ ਰੂਟੀ ਖਾ ਕੇ ਫਿਰ ਆਪਣੇ ਬ੍ਰਦਰ ਨਾਲ ਚੱਲ ਜਾਈਦਾ।
ਹੂੰ ਹੂੰ ਠੀਕ ਹੈ।
ਹਾਂਜੀ ਹਾਂਜੀ।
ਤੇ ਮੈਨੂੰ ਦੱਸੋ ਵੀ ਪਰਿਵਾਰ ਵਿੱਚ ਤੁਹਾਡੇ ਮਾਤਾ ਹਾਊਸ ਵਾਈਫ ਨੇ ਕਿ ਉਹ ਵੀ ਅਹ, ਕਦੇ ਜੌਬ ਵਗੈਰਾ ਕਰਦੇ ਨੇ?
ਏਜੰਸੀ ਜੋਬ ਕਰਦੇ।
ਹੂੰ
ਹਾਂਜੀ, ਆ ਸੋਫਟੀ ਰੋਡ 'ਤੇ ਜੇਸੀ ਮੋਟਰ।
ਪਰ ਕੀ ਲੱਗਦਾ ਨਹੀਂ ਸਾਹਿਲ, ਜੇਕਰ ਅੱਜ ਤੁਹਾਡੇ ਪਿਤਾ ਹੁੰਦੇ ਤਾਂ ਸ਼ਾਇਦ ਤੁਹਾਡੀ ਮਾਤਾ ਨੂੰ ਵੀ ਨਹੀਂ ਕੰਮ ਕਰਨਾ ਪੈਂਦਾ, ਤੁਹਾਨੂੰ ਵੀ ਨਾ ਕੰਮ ਕਰਨਾ ਪੈਂਦਾ, ਜ਼ਿੰਮੇਵਾਰੀਆਂ ਨਿਭਾਉਂਦੇ ਤੇ ਸ਼ਾਇਦ ਤੁਹਾਡੀ ਜ਼ਿੰਦਗੀ ਹੋਰ ਵਧੀਆ ਹੋ ਜਾਂਦੀ?
ਹਾਂਜੀ, ਲੱਗਦਾ ਹੈ ਤਾਂ ਹੈ ਜੀ, ਲੱਗਦਾ ਹੈ ਜੀ। ਕੋਈ ਫਾ ਫਾਦਰ ਸਾਹਿਬ ਨਾਲ ਹੋਣ ਤਾਂ ਕੋਈ ਮਤਲਬ ਡਰ ਨਹੀਂ ਹੁੰਦਾ ਕਿਸੇ ਦਾ ਜੀ, ਨਾ ਕੰਮ ਕਰਨਾ ਪੈਣਾ ਸੀ।
ਹੂੰ
ਚਲੋ ਮਜਬੂਰੀ ਆ, ਹੁਣ ਕੀ ਕਹਿ ਸਕਦੇ ਹਾਂ, ਆਪਣੀ ਆਪਣੀ ਸੋਚ ਬੰਦੇ ਦੀ ਹਰ ਇੱਕ ਦੀ।
ਤੇ ਸਾਹਿਲ, ਸਾਨੂੰ ਪਤਾ ਲੱਗਾ ਤੁਸੀਂ ਗਾ- ਗੀਤ ਲਿਖਦੇ ਵੀ ਹੋ, ਰੈਪ ਵੀ ਲਿਖਦੇ ਹੋ, ਇਹਦੀ ਕਿੰਨੀ ਸਜ਼ਾ, ਹੁਣ ਤੱਕ ਕਿੰਨੇ ਗੀਤ ਲਿਖ ਚੁੱਕੇ ਹੋ ਤੇ ਕਦੇ ਗੀਤ ਕਿਸੇ ਨੂੰ ਦਿੱਤੇ ਵੀ ਹੈ ਕਿ ਜਾਂ ਖੁਦ ਹੀ ਤੁਸੀਂ ਗਾਏ ਆ?
ਨਹੀਂ, ਦਿੱਤੇ ਨਹੀਂ ਆ ਜੀ। ਮੈਂ ਸਿੰਗਰਾਂ ਦੇ ਮੈਨੇਜਮੈਂਟ ਦਾ ਨੰਬਰ ਲੈਂਦਾ ਆ, ਉੱਥੇ ਮੈਂ ਫੋਨ ਕਰਦਾ ਆ, ਕਹਿ ਦਿੰਦੇ ਆ ਕਿ ਬਾਏ ਕਰਦੇ ਆ, ਬਾਏ ਕਰਦੇ ਨਹੀਂ ਆ ਜੀ। ਫਿਰ ਆਪਾਂ ਲਿਖੀ ਜਾਈਦੇ ਕਿ ਚਲੋ ਆਪ ਹੀ ਇੱਕ ਅੱਧਾ ਕਢਾ ਕੇ ਵੇਖ ਲਈਏ।
ਹੁਣ ਸਾਨੂੰ ਜਿਹੜਾ ਤੁਸੀਂ ਆਪਣਾ ਲਿਖਿਆ ਹੋਇਆ ਗੀਤ ਤੁਹਾਡਾ ਬਹੁਤ ਵਧੀਆ ਵਾ, ਜਿਹੜਾ ਤੁਸੀਂ ਦੱਸ ਰਹੇ ਸੀ, ਉਸ ਗੀਤ ਦੀਆਂ ਦੋ ਲਾਈਨਾਂ ਜ਼ਰੂਰ ਸਾਂਝੀ ਕਰ ਦਿਓ ਗੀਤ ਦੀਆਂ।
ਮੈਂ ਸੁਣਦਾ ਤੁਹਾਨੂੰ ਤਬਾਹੀ Song, ਠੀਕ ਆ।
ਹਾਂਜੀ।
ਉਹ ਪੁੱਛੀ ਜਾ ਕੇ ਵੈਰੀਆਂ ਦੇ ਵੇੜੇ ਸੋਹਣੀਏ ਨੀ, ਕਾਹਤੋਂ ਮਿੱਤਰਾਂ ਦੇ ਨਾਲ ਇੰਨੀ ਖਾਰ ਰੱਖਦੇ? ਦੱਸਣਗੇ ਤੈਨੂੰ ਉਹ ਘਰ 'ਚ ਬਿਠਾ ਕੇ ਸੋਹਣੀਏ ਨੀ, ਮਿੱਤਰਾਂ ਦੇ ਰਹੇ ਜਿਹੜੇ ਜੂਠੇ ਭਾਂਡੇ ਚੱਟਦੇ। ਹਜੇ ਕੀਤੀ ਗੇਮ ਸ਼ੁਰੂ ਛਾਤੀਆਂ ਤੇ ਲੱਤ ਰੱਖ, ਕੀਤੀ ਗੇਮ ਸ਼ੁਰੂ ਛਾਤੀਆਂ ਤੇ ਲੱਤ ਰੱਖ, ਜਿਹੜੇ ਮੱਚਦੇ ਸੀ ਅੱਗ ਸੀਨੇ ਵਿੱਚ ਲਾਈ ਐ। ਔਰ ਰੜਕਦੀ ਅੱਖਾਂ ਵਿੱਚ ਨੀਂਦ ਸੋਹਣੀਏ ਨੀ, ਟਾਈਮ ਸੌਣ ਦਾ ਨੀ ਅਜੇ ਕਰਨੀ ਤਬਾਹੀ ਐ। ਔਰ ਰੜਕਦੀ ਅੱਖਾਂ ਵਿੱਚ ਨੀਂਦ ਸੋਹਣੀਏ ਨੀ, ਟਾਈਮ ਸੌਣ ਦਾ ਨੀ ਅਜੇ ਕਰਨੀ ਤਬਾਹੀ ਐ। ਹੋ ਗੱਲ ਸੋਲਿਆਂ ਨੇ ਸੱਚ ਐਵੇਂ ਝੂਠ ਨਾ ਮੈਂ ਮਾਰਾਂ, ਸਾਡੀ ਨਿਭਦੀ ਨੀ ਕਿਸੇ ਬੰਦੇ ਐਰੇ ਗੈਰੇ ਨਾ। ਤੇਰਾ ਸਿੰਪਲ ਸੁਭਾਅ ਸਾਡੀ ਵਿਗੜੀ ਸਲੈਂਗ, ਅੱਖ ਚੁੱਕ ਕੇ ਨਾ ਦੇਖੀਆਂ ਕਾਕਾ ਐਵੇਂ ਮੇਰੇ ਨਾਲ। ਉਹ ਅਸੀਂ ਰਾਤਾਂ ਨੂੰ ਚਾਨਣ ਕਰ ਹੋ ਜੀਏ ਭਗੌੜੇ, ਰਾਤਾਂ ਨੂੰ ਚਾਨਣ ਕਰ ਹੋ ਜੀਏ ਭਗੌੜੇ, ਸਾਡੀ ਮਿਲਦੀ ਨੀ ਸੂ ਗੇਮ ਜੀ ਕਮਾਈ ਐ। ਔ ਰੜਕਦੀ ਅੱਖਾਂ ਵਿੱਚ ਨੀਂਦ ਸੋਹਣੀਏ ਨੀ, ਟਾਈਮ ਸੌਣ ਦਾ ਨੀ ਅਜੇ ਕਰਨੀ ਤਬਾਹੀ ਐ। ਔ ਰੜਕਦੀ ਅੱਖਾਂ ਵਿੱਚ ਨੀਂਦ ਸੋਹਣੀਏ ਨੀ, ਟਾਈਮ ਸੌਣ ਦਾ ਨੀ ਅਜੇ ਕਰਨੀ ਤਬਾਹੀ ਐ।
ਸਾਹਿਲ ਜੀ, ਇਸ ਤਰ੍ਹਾਂ ਦੇ ਤਬਾਹੀ ਵਾਲੇ ਗਾਣੇ, ਮਾਰ ਢਾਲੇ ਵਾਲੇ ਗਾਣੇ, ਇਸ ਤਰ੍ਹਾਂ ਦੇ ਗਾਣੇ ਕਿਉਂ ਲਿਖਦੇ ਹੋ, ਕਿਉਂ ਬੋਲਦੇ ਹੋ? ਲੋਕ ਪਸੰਦ ਕਰਦੇ ਨੇ ਜਾਂ ਕਿਸ ਕਰਕੇ, ਜਾਂ ਤੁਹਾਡਾ ਸ਼ੌਂਕ ਹੈ ਜੀ ਗਾਣੇ ਲਿਖਣ ਦਾ?
ਇਹ ਸਿੱਧੂ ਸਟਾਈਲ Song ਹੈ ਜੀ।
ਸਿੱਧੂ ਸਟਾਈਲ ਹੈ।
ਹਾਂਜੀ ਹਾਂਜੀ।
ਵਾਹ ਜੀ ਵਾਹ, ਬਿਲਕੁਲ। ਤੁਸੀਂ ਦੇਖਿਆ ਜੋ Sidhu Moose Wala ਵੀ ਜਦੋਂ ਅ, ਗਾਇਕੀ ਸ਼ੁਰੂ ਕੀਤੀ ਸੀ ਤੇ ਮੈਨੂੰ ਲੱਗਦਾ ਸੀ ਇਸੇ ਤਰ੍ਹਾਂ ਦੇ ਗੀਤ ਗਾਉਂਦਾ ਸੀ। ਲੋਕਾਂ ਨੇ ਬੜਾ ਉਹਨੂੰ ਅ, ਇਤਰਾਜ਼ ਕੀਤਾ ਵੀ ਇਹ ਮਾਰ ਢੱਲੇ ਵਾਲਾ ਗੀਤ ਗਾਉਂਦਾ, ਪਰ ਇਹ ਕਿਸੇ ਟਾਈਮ ਸਿੱਧੂ ਦਾ ਪੂਰੇ ਵਰਲਡ ਵਿੱਚ ਨਾਮ ਬਣ ਗਿਆ। Sidhu Moose Wala ਬਾਈ ਹਮੇਸ਼ਾ ਲੋਕਾਂ ਦੇ ਦਿਲਾਂ ਵਿੱਚ ਰਾਜ ਕਰਦਾ ਰਹੇਗਾ, ਹਮੇਸ਼ਾ ਹੀ ਰਾਜ ਕਰਦਾ ਹੈ। ਤੁਸੀਂ ਦੇਖਿਆ ਉਸ ਤੋਂ ਬਾਅਦ ਇੰਨੀ ਚੜ੍ਹਾਈ ਹੋ ਗਈ ਵੀਰ ਦੀ ਵੀ ਦੁਨੀਆ ਜਾਣਦੀ ਸੀ ਵੀ ਯਾਰ Sidhu Moose Wala ਹੈ ਕੋਈ। ਕੀ ਲੱਗਦਾ ਤੁਸੀਂ ਸਿੱਧੂ ਮੂਸੇ ਵਾਂਗੂ ਬਾਈ ਨੂੰ ਬਣਨਾ ਵਾ, ਉਸੇ ਦੇ ਤੁਸੀਂ ਨਕਸ਼ੇ ਕਦਮ ਤੇ ਚੱਲ ਰਹੇ ਹੋ, ਉਹਨਾਂ ਵਾਂਗੂ ਤੁਸੀਂ ਹੌਲੀ ਤੁਹਾਡੀ ਉਮਰ ਹੈ ਜਦੋਂ ਗਾਇਕੀ ਸ਼ੁਰੂ ਕੀਤੀ ਉਹਨਾਂ ਨੇ ਵੀ?
ਹਾਂਜੀ ਹਾਂਜੀ। ਚਲੋ ਉਹਦੀ ਕਿਸਮਤ ਆ, ਬਾਕੀ ਆਪਣੇ ਵੱਲੋਂ ਪੂਰਾ ਜ਼ੋਰ ਲਾਈਦਾ ਕਿ ਗਾਣੇ ਵਧੀਆ ਲਿਖੀਏ, ਵਧੀਆ ਕੋਈ ਸੁਣੇ, ਮਾੜਾ ਗਾਣਾ ਨਾ ਲਿਖੀਏ ਕੁੜੀਆਂ ਕੜੀਆਂ 'ਤੇ, ਇਹ ਤੋਂ ਦੂਰ।
ਹੂੰ
ਹਾਂਜੀ ਹਾਂਜੀ ਹਾਂਜੀ।
ਅੱਛਾ, ਕੁੜੀਆਂ ਵਾਲੇ ਗੀਤ ਨਹੀਂ ਲਿਖਦੇ? ਕੋਈ ਰੈਪ ਤੁਸੀਂ ਲਿਖਿਆ ਜਿਹੜਾ ਕੋਈ ਕਿਸੇ ਨੂੰ ਸਿੱਖਿਆ ਦਿੰਦਾ ਹੋਵੇ, ਕਿਸੇ ਨੂੰ ਕੋਈ ਸੇਧ ਦਿੰਦਾ ਹੋਵੇ, ਕੋਈ ਇਸ ਤਰ੍ਹਾਂ ਦਾ ਗੀਤ ਲਿਖਿਆ ਰੈਪ ਕੋਈ ਤੁਸੀਂ?
ਰੈਪ ਮੈਂ ਤੁਹਾਨੂੰ ਸੁਣਾ ਦਿੰਦਾ।
ਹਾਂਜੀ।
ਹੌਲੀ ਹੌਲੀ ਰਾਹ ਲੱਭਾਂ ਮੰਜ਼ਿਲਾਂ ਦੇ ਵੱਲ ਦਾ, ਸੱਚ ਬੋਲਾਂ ਇੰਨਾ ਕਿਤੇ ਪਤਾ ਨਹੀਂ ਕੋਈ ਕੱਲ੍ਹ ਦਾ।
ਹਾਂਜੀ, ਅੱਛਾ।
ਝੂਠ ਦੀ ਬੜਕ ਕੋਈ ਸੱਚ ਵੀ ਨਹੀਂ ਮੰਨਦਾ, ਨਸ਼ੇ ਪੱਤੇ ਕਰਨੋਂ ਪੰਜਾਬੀ ਕਿੱਥੇ ਟਲਦਾ। ਅਸੀਂ ਸਾਰੇ ਝੂਠੇ, ਸਰਕਾਰਾਂ ਆਉਣ ਚੰਗੀਆਂ, ਸੁਬਾਹ ਹੋਵੇ ਬਾਅਦ 'ਚ ਪਹਿਲਾਂ ਹੋਣੇ ਇੱਥੇ ਦੰਗੀਆਂ। ਸੌ ਵਿੱਚੋਂ ਦੋ ਤਿੰਨ ਕੁੜੀਆਂ ਨੇ ਚੰਗੀਆਂ, ਸੌ ਵਿੱਚੋਂ ਦੋ ਤਿੰਨ ਕੁੜੀਆਂ ਨੇ ਚੰਗੀਆਂ। ਗਰੀਬ ਦਾ ਮਜ਼ਾਕ ਅਮੀਰ ਵੱਲ ਧੌਣ ਝੁੱਕਦੀ, ਲਾਲ ਬੱਤੀ ਹੋਵੇ ਗੱਡੀ ਕਦੇ ਵੀ ਨਹੀਂ ਰੁਕਦੀ। ਜੀਟੀ ਰੋਡ ਉੱਤੇ ਗੱਡੀ ਜਾਵੇ ਮੇਰੀ ਬੁੱਕਦੀ, ਲਾ ਲਓ ਜਿੰਨਾ ਜ਼ੋਰ ਮੇਰੀ ਧੌਣ ਵੀ ਨਹੀਂ ਝੁੱਕਦੀ। ਸੜਕਾਂ ਦੇ ਖੱਡੇ ਸਰਕਾਰਾਂ ਪੈਸੇ ਖਾਣ ਨੂੰ, ਨੌਕਰੀ ਨਾ ਮਿਲੇ ਤੇ ਪੰਜਾਬੀ ਪੁੱਤ ਬਾਹਰ ਨੂੰ। ਬਾਹਰ ਗਿਆ ਕਿਹੜਾ ਬਾਅਦ 'ਚ ਮੁੜਿਆ Punjab ਨੂੰ, ਬਾਹਰ ਗਿਆ ਕਿਹੜਾ ਬਾਅਦ 'ਚ ਮੁੜਿਆ Punjab ਨੂੰ। ਮਾਵਾਂ ਸਿਰ ਟੈਨਸ਼ਨ, ਭੈਣਾਂ ਰੋ ਰੋ ਸੌਂਦੀਆਂ, ਸਰਕਾਰਾਂ ਕਿਹੜਾ ਕਿਸੇ ਹੱਕ 'ਚ ਖਲੋਂਦੀਆਂ। ਬਾਪੂ ਵੱਲ ਵੇਖੋ ਬਾਪੂ ਦੀਆਂ ਅੱਖਾਂ ਰੋਂਦੀਆਂ, ਸਰਕਾਰਾਂ ਕਿਹੜਾ ਕਿਸੇ ਹੱਕ 'ਚ ਖਲੋਂਦੀਆਂ। ਗੱਲ ਸੰਵਿਧਾਨ ਦੀ ਤੇ ਹੱਕ ਵਿੱਚ ਬੋਲਾਂ, ਜਿੰਨੀ ਕੁ ਔਕਾਤ ਮੇਰੀ ਓਨੇ ਭੇਤ ਖੋਲਾਂ। ਲੰਡੂ ਬੰਦਿਆਂ ਨੂੰ ਮੈਂ ਤਾਂ ਸੜਕਾਂ 'ਤੇ ਰੋਲਾਂ, ਇੰਨਾ ਮੈਥੋਂ ਵਿਹਲ ਨਹੀਂ ਮੈਂ ਨਸ਼ਿਆਂ ਨੂੰ ਤੋਲਾਂ। ਮੇਰੀ ਇਹੀ ਅਪੀਲ ਹੈ ਜੀ, ਨਸ਼ਿਆਂ ਤੋਂ ਦੂਰ ਰਹੋ, ਘਰਦਿਆਂ ਨਾਲ ਟਾਈਮ ਸਪੈਂਡ ਕਰੋ ਜਿੰਨਾ ਵੀ ਹੁੰਦਾ ਆ, ਅਤੇ ਘਰਦਿਆਂ ਨੂੰ ਕਦੇ ਦੂਰ ਨਾ ਹੋਵੋ ਜ਼ਿਆਦਾ।
ਬਿਲਕੁਲ ਜੀ। ਤੁਸੀਂ ਦੇਖਿਆ ਸਾਹਿਲ ਦੀ ਉਮਰ ਭਾਵੇਂ ਛੋਟੀ ਆ, ਪਰ ਗੀਤ ਲਿਖਣੇ ਜਿਹੜੇ ਸਾਹਿਲ ਨੇ ਸ਼ੁਰੂ ਕਰ ਦਿੱਤੇ ਨੇ। ਆਪਣਾ ਰੈਪ ਆ, ਕਹਿੰਦਾ ਵੀ ਸਿੱਧੂ ਮੂਸੇ ਵਾਲੇ ਬਾਈ ਨੂੰ ਫੋਲੋ ਕਰ ਰਿਹਾ ਤੇ ਆਵਾਜ਼ ਬਹੁਤ ਸੋਹਣੀ ਆ। ਬਸ ਤੁਹਾਡੇ ਸਾਥ ਦੀ ਲੋੜ ਹੈ। ਤੁਹਾਡੇ ਸਾਥ ਤੋਂ ਬਿਨਾਂ ਸਿੱਧੂ ਮੂਸੇਵਾਲਾ ਜਿਹੜਾ ਸਾਡਾ ਬਾਈ ਹੈ ਛੋਟਾ ਜਿਹੜਾ ਸਾਹਿਲ ਆ, ਬਹੁਤਾ ਹਾਈਲਾਈਟ ਨਹੀਂ ਹੋ ਸਕਦਾ। ਇਸ ਕਰਕੇ ਇਹਦੀ ਸਪੋਰਟ ਜ਼ਰੂਰ ਕਰਿਓ, ਕਿਉਂਕਿ ਪਰਿਵਾਰ ਦੇ ਹਾਲਾਤ ਕੋਈ ਬਹੁਤੇ ਵਧੀਆ ਨਹੀਂ ਆ। ਮਦਰ ਜਿਹੜੇ ਨੇ ਇਹਨਾਂ ਦੇ ਮਾਤਾ ਜੀ, ਉਹ ਵੀ ਜੌਬ ਕਰਦੇ ਨੇ ਕਿਤੇ ਪ੍ਰਾਈਵੇਟ, ਘਰ ਦੇ ਰੋਜੀ ਰੋਟੀ ਵਾਸਤੇ ਜਿਹੜਾ ਇੱਥੇ ਮਕੈਨਿਕੀ ਕੰਮ ਕੰਮ ਸਿੱਖ ਰਿਹਾ। ਤੇ ਸਾਹਿਲ, ਹੋਰ ਕਿਹੜਾ ਕਿਹੜਾ ਗੀਤ ਸੁਣਾਓਗੇ ਸਾਡੇ ਨਾਲ?
ਮੈਂ ਇੱਕ ਇੱਕ ਨਵਾਨ ਸੰਧੂ ਬਾਈ ਦਾ ਕਲਚਰ ਕ੍ਰਿਕਟ ਗਾਣਾ ਆ, ਮਤਲਬ ਪਰ ਉਹਨਾਂ ਦਾ ਮੈਂ ਮੁਖੜਾ ਚੁੱਕਿਆ, ਉਹਨਾਂ ਦਾ ਲਿਰਿਕਸ ਆਪਣੇ ਪਏ ਆ, ਤਾਂ ਸੁਣਾ।
ਹਾਂਜੀ, ਠੀਕ ਹੈ।
ਹੋ ਬੱਚੇ ਜਿੱਥੇ ਹੋ ਜੇ ਮਜਬੂਰ ਫਿਰ ਮੰਨ ਲਈ ਕਿ ਦੁਨੀਆ ਤਾਂ ਬੱਚੇ ਹੀ ਵਿਗਾੜਦੀ ਏ। ਜਿੱਦਾਂ ਕੋਈ ਛੋਟੀ ਬੱਚੀ ਸਾਊ ਜਿਹੀ ਹੋਵੇ ਫਿਰ ਉਹਨੂੰ ਵੱਡੀ ਬੱਚੀ ਹੀ ਵਿਗਾੜਦੀ ਏ। ਉਹ ਗੱਲ ਹੋਵੇ ਚੰਗੀ ਖੁਸ਼ੀ ਉਸੇ ਵੇਲੇ ਚੜ੍ਹਦੀ, ਜੇ ਮਾੜੀ ਹੋਵੇ ਬੰਦੇ ਨੂੰ ਹਲਾਰਦੀ ਏ। ਉਹ ਚੁਗਲੀਆਂ ਕਰ ਕਰ ਢਿੱਡ ਭਰੇ ਪਾਪਾਂ ਤੇ ਇੱਕ ਦੂਜੀ ਗੱਲ ਨਾ ਸਹਾਰਦੀ ਏ। ਤਾਂ ਹੀ ਤੇ ਸੋਚ ਗੱਭਰੂ ਦੀ ਥੋੜਿਆਂ ਦੇ ਵਰਗੀ ਰਕਾਨੇ ਸੀਨੇ ਪੱਥਰਾਂ ਦੇ ਪਾੜਦੀ ਏ। ਤਾਂ ਹੀ ਤੇ ਸੋਚ ਗੱਭਰੂ ਦੀ ਥੋੜਿਆਂ ਦੇ ਵਰਗੀ ਰਕਾਨੇ ਸੀਨੇ ਪੱਥਰਾਂ ਦੇ ਪਾੜਦੀ ਏ। ਗਰੀਬ ਪਾਸੇ ਵੱਲੋਂ ਫਿਰ ਪੈਸੇ ਪੂਸੇ ਠੱਗ ਕੇ ਤੇ ਹੋਸਪੀਟਲਾਂ ਦੇ ਠੈਗ ਲਾ ਛੱਡਦੇ। ਸਰੀਰ ਡੈੱਡ ਹੋਏ ਬੰਦੇ ਨੂੰ ਵੀ ਇੱਥੇ ਸੋਹਣੀਏ ਨੀ ਵੈਂਟੀਲੇਟਰਾਂ ਦੇ ਉੱਤੇ ਪਾ ਛੱਡਦੇ। ਉਹ ਸਾਡਾ ਕੋਈ ਕਾਨੂੰਨ ਨਹੀਂ ਨਾ ਖੁੱਲਿਆ ਜਨੂਨ ਨਹੀਂ, ਅਸੀਂ ਤਾਂ ਸਦਾ ਸੱਚ ਪਿੱਛੇ ਤੁਰਨਾ ਏ। ਉਹ ਸਾਂਭ ਲੋ ਜੇ ਸਾਂਭ ਹੁੰਦਾ ਇੱਥੋਂ ਦਾ ਸਮਾਜ, ਨਹੀਂ ਤੇ ਪੱਥਰਾਂ ਦੇ ਵਾਂਗ ਹੀ ਇਹ ਪੁਰਨਾ ਏ। ਜੇ ਗੱਲ ਮੇਰੀ ਚੁੱਭੇ ਤੁਹਾਨੂੰ ਮਾੜਾ ਨਾ ਜੀ ਆਖੇ, ਓਏ ਗਲਤੀ ਨਵਾਬ ਦੇ ਦਿਮਾਗ ਦੀ ਏ। ਤਾਂ ਹੀ ਤੇ ਸੋਚ ਗੱਭਰੂ ਦੀ ਥੋੜਿਆਂ ਦੇ ਵਰਗੀ ਰਕਾਨੇ ਸੀਨੇ ਪੱਥਰਾਂ ਦੇ ਪਾੜ ਦੀ ਏ। ਤਾਂ ਹੀ ਤੇ ਸੋਚ ਗੱਭਰੂ ਦੀ ਥੋੜਿਆਂ ਦੇ ਵਰਗੀ ਰਕਾਨੇ ਸੀਨੇ ਪੱਥਰਾਂ ਦੇ ਪਾੜ ਦੀ ਏ।
ਵਾਹ ਜੀ ਵਾਹ, ਬਹੁਤ ਸੋਹਣਾ ਤੁਸੀਂ ਕਰਦੇ ਹੋ। ਮੈਨੂੰ ਇਹ ਦੱਸੋ ਵੀ ਸਿੱਧੂ ਮੂਸੇਵਾਲਾ ਬਾਈ ਦਾ ਕੋਈ ਮਨਪਸੰਦ ਜਿਹੜਾ ਗੀਤ ਆ, ਉਹਦੀਆਂ ਦੋ ਲਾਈਨਾਂ ਜ਼ਰੂਰ ਸਾਂਝੀ ਕਰਦੇ ਹੋ, ਕਿਉਂਕਿ ਅੱਜ ਵੀ ਉਹਦੇ ਜਿਹੜੇ ਗੀਤ ਨੇ ਸਾਡੇ ਕੰਨਾਂ ਵਿੱਚ ਗੂੰਜ ਰਹੇ ਨੇ। ਅੱਜ ਵੀ ਸਾਡਾ ਜਿਹੜਾ ਤੁਹਾਡਾ ਮਨਪਸੰਦ ਗੀਤ ਹੋਵੇ, ਉਹਦੀਆਂ ਦੋ ਲਾਈਨਾਂ ਜ਼ਰੂਰ ਸਾਂਝੀ ਕਰਦੇ ਗੀਤ ਦੀਆਂ।
ਮਨਪਸੰਦ ਚਲੋ ਡੋਗਰ ਗਾਣਾ ਸੀ, ਉਹ ਮੈਂ ਤੁਹਾਨੂੰ ਸੁਣਾ ਤਾ। ਮੈਂ ਤੁਹਾਨੂੰ ਦੋ ਸੌ ਪਚਾਨਵੇਂ ਗਾਣਾ ਸੁਣਾ ਦਿੰਦਾ।
ਹੋ ਦੱਸ ਪੁੱਤ ਤੇਰਾ ਹੈੱਡ ਡਾਊਨ ਕਾਸ ਤੋਂ, ਚੰਗਾ ਭਲਾ ਹੱਸਦਾ ਸੀ ਬਹੋਨ ਕਾਸ ਤੋਂ। ਆ ਜਿਹੜੇ ਦਰਵਾਜ਼ੇ ਵਿੱਚ ਬੋਰਡ ਚੱਕੀ ਖੜੇ ਹਾਂ, ਮੈਂ ਚੰਗੀ ਤਰ੍ਹਾਂ ਜਾਣਦਾ ਆ ਕੌਣ ਕਾਸ ਤੋਂ। ਕੁਝ ਇੱਥੇ ਚਾਂਦੀ ਚਮਕਾਉਣਾ ਚਾਹੁੰਦੇ ਨੇ, ਕੁਝ ਤੈਨੂੰ ਫੜ ਥੱਲੇ ਲਾਉਣਾ ਚਾਹੁੰਦੇ ਨੇ, ਕੁਝ ਕਿੰਨੇ ਆਏ ਇੱਥੇ ਭੁੱਕੇ ਫੇਮ ਦੇ, ਨਾਮ ਲੈ ਕੇ ਤੇਰਾ ਅੱਗੇ ਆਉਣਾ ਚਾਹੁੰਦੇ ਨੇ। ਮੁਸੀਬਤ ਤਾਂ ਮਰਦਾਂ ਤੇ ਪੈਂਦੀ ਰਹਿੰਦੀ ਐ, ਦਬੀ ਨਾ ਤੂੰ ਦੁਨੀਆ ਸਵਾਦ ਲੈਂਦੀ ਐ। ਨਾਲੇ ਜਿਹੜੇ ਰਸਤੇ ਤੇ ਤੂੰ ਤੁਰਿਆ, ਇੱਥੇ ਬਦਨਾਮੀ ਹਾਈ ਰੇਟ ਮਿਲੂਗੀ, ਨਿੱਤ ਕੰਟਰੋਵਰਸੀ ਕਰੇਟ ਮਿਲੂਗੀ, ਧਰਮਾਂ ਦੇ ਨਾਮ ਤੇ ਡਿਬੇਟ ਮਿਲੂਗੀ। ਸੱਚ ਬੋਲੇਗਾ ਤਾਂ ਮਿਲੂ ਦੋ ਸੌ ਪਚਾਨਵੇਂ, ਜੇ ਕਰੇਗਾ ਤਰੱਕੀ ਪੁੱਤ ਹੇਟ ਮਿਲੂਗੀ।
ਠੀਕ ਹੈ। ਤੇ ਮੈਨੂੰ ਇਹ ਦੱਸੋ ਵੀ ਗੀਤ ਲਿਖਣ ਦਾ ਸਮਾਂ ਕਿੰਨਾ ਕੁ ਮਿਲ ਜਾਂਦਾ ਵਾ? ਇੱਥੋਂ ਸਵੇਰੇ ਕਿੰਨੇ ਵਜੇ ਆਉਂਦੇ ਹੋ, ਰਾਤ ਸ਼ਾਮੀ ਜਾਂਦੇ ਹੋ, ਥੱਕੇ ਹੁੰਦੇ ਹੋ, ਫਿਰ ਗੀਤ ਲਿਖਣ ਦਾ ਸਮਾਂ ਕਿਸ ਤਰ੍ਹਾਂ, ਫਿਰ ਗੀਤ ਕਿਸ ਤਰ੍ਹਾਂ ਦਿਮਾਗ 'ਚ ਆ ਜਾਂਦਾ ਵੀ ਆਹ ਗੀਤ ਇੱਥੇ ਢੁਕਦਾ ਵਾ, ਆਹ ਲਾਈਨਾਂ ਇੱਥੇ ਕਿਉਂ ਢੁਕਦੀਆਂ ਨੇ? ਹੁਣ ਤੱਕ ਕਿੰਨੇ ਗੀਤ ਲਿਖ ਚੁੱਕੇ ਹੁਣ ਤੱਕ?
ਮੈਂ ਚਲੋ ਲਿਖ ਹੀ ਲਏ ਆ, ਦਸ ਬਾਰਾਂ ਗਾਣੇ ਹੈਗੇ ਆ। ਅਤੇ ਮੈਂ ਇੱਥੇ ਸੋਚਦਾ ਕਿਸੇ ਵੇਲੇ ਦਿਮਾਗ ਲਾ ਲਈਦਾ ਕਿ ਲੰਚ ਟਾਈਮ ਤੋਂ ਬਾਅਦ ਵੀ ਉਹ ਫਿਰ ਥੋੜ੍ਹੀਆਂ ਲਾਈਨਾਂ ਲਿਖ ਕੇ ਫਿਰ ਥੋੜ੍ਹੀਆਂ ਘਰੇ ਆ ਕੇ ਸੋਚ ਲਈਦੀਆਂ, ਇੱਦਾਂ ਇੱਦਾਂ ਗਾਣਾ ਬਣ ਜਾਂਦਾ।
ਹੂੰ
ਮੈਂ ਤੁਹਾਨੂੰ ਇੱਕ ਸਿੱਧੂ ਬਾਈ 'ਤੇ ਲਿਖਿਆ ਸੀ, ਉਹ ਸੁਣਾਉਂਦਾ।
ਹਾਂ ਬਿਲਕੁਲ।
ਸ਼ੁਭਦੀਪ ਸਿੱਧੂ ਸੀਗਾ ਪੁੱਤ ਬਲਕੌਰ ਦਾ, ਜਿਉਂਦੇ ਜੀ ਤਾਂ ਰਿਹਾ ਉਹ ਵੈਰੀਆਂ ਨੂੰ ਪਾੜਦਾ। ਪਿੱਤਲ ਦਾ ਸ਼ੌਂਕ ਸੀ ਤੇ ਪਿੱਤਲ ਨਾਲ ਮਰਿਆ, ਜਿੱਤ ਕੇ ਗਿਆ ਸੀ ਉਹ ਦੁਨੀਆ ਨਹੀਂ ਹਰਿਆ। ਅੱਜ ਤੱਕ ਯਾਦ ਸਾਡੇ ਦਿਲਾਂ ਵਿੱਚ ਵਸਦਾ, ਸਿੱਧੂ ਬਾਈ ਬਿਨ ਜੱਗ ਸੁੰਨਾ ਸੁੰਨਾ ਲੱਗਦਾ, ਵੱਡੇ ਬਾਈ ਬਿਨ ਜੱਗ ਸੁੰਨਾ ਸੁੰਨਾ ਲੱਗਦਾ, ਸਿੱਧੂ ਬਾਈ ਬਿਨ ਜੱਗ ਸੁੰਨਾ ਸੁੰਨਾ ਲੱਗਦਾ।
ਵਾਹ ਜੀ ਵਾਹ। ਮਤਲਬ ਕਾਫੀ ਸਿੱਧੂ ਮੂਸੇ ਵਾਲੇ ਬਾਈ ਦੇ ਕਾਫੀ ਫੈਨ ਜੋ ਤੁਸੀਂ ਹੈ। ਅਸੀਂ ਦੇਖਿਆ ਉਹਨਾਂ ਦਾ ਸਟਾਈਲ ਵੀ, ਪ- ਪਰਨਾ ਬੰਨ੍ਹਣ ਦਾ ਸਟਾਈਲ ਵੀ ਇਹਨਾਂ ਉਹਨਾਂ ਵਰਗਾ ਵਾ। ਪਰਮਾਤਮਾ ਤੁਹਾਨੂੰ ਅ, ਸ਼ਕਲ ਵੀ ਉਹਨਾਂ ਵਰਗੀ ਦਿੱਤੀ ਆ। ਅ, ਕਾਫੀ ਲੱਗਦਾ ਹੈ ਤੁਹਾਡਾ ਮਹਾਂਦਰਾ ਵੀ ਰਲਦਾ ਵਾ ਕਾਫੀ, ਤੁਹਾਡਾ ਜਿਹੜਾ ਅ, ਉਹਨਾਂ ਦਾ ਸਟਾਈਲ ਵੀ ਕਾਫੀ ਰਲਦਾ ਉਹਨਾਂ ਨਾਲ।
ਹਾਂਜੀ ਹਾਂਜੀ, ਵਧੀਆ ਸਿੱਧੂ ਬਾਈ ਆਪਣਾ old best, top on one singer ਹੈ ਆਪਣਾ। ਬਾਕੀ ਆਲ ਦਾ ਬੈਸਟ ਸਾਰੇ ਸਿੰਗਰਾਂ ਨੂੰ, ਐਵੇਂ ਕਿਸੇ ਨੂੰ ਮਾੜਾ ਨਹੀਂ ਕਹਿਣਾ ਚਾਹੀਦਾ। ਹਾਂਜੀ ਹਾਂਜੀ।
ਤੁਹਾਨੂੰ ਕੋਈ ਕਿਹਾ ਕਿਸੇ ਨੇ ਵੀ ਯਾਰ ਸਿੱਧੂ ਮੂਸੇ ਵਾਂਗ ਬਾਈ ਉਹਨੂੰ ਕਾਪੀ ਕਰਦਾ ਯਾਰ, ਉਹਦੇ ਕੋਲ ਲੱਗਦਾ ਜਾਂ ਉਹਦੇ ਕੋਲ ਬੋਲਦਾ ਤੇ?
ਨਹੀਂ ਨਹੀਂ, ਅੱਜ ਤੱਕ ਤਾਂ ਨਹੀਂ ਕਿਹਾ, ਪਰ ਕਈ ਕਹਿ ਦਿੰਦੇ ਆ ਕਿ ਦੋ ਰੈਪਾਂ ਨਾਲ ਕੋਈ ਸਟਾਰ ਨਹੀਂ ਬਣ ਜਾਂਦਾ।
ਹੂੰ
ਇੱਦਾਂ ਮੈਨੂੰ ਆਪਣੇ ਭਰਾ ਹੀ ਆ, ਉਹਨਾਂ ਨੇ ਕਿਹਾ ਆ।
ਹੂੰ
ਪਰ ਚਲੋ ਕੋਈ ਨਹੀਂ, ਮੈਂ ਕਿਸੇ ਦੀ ਗੱਲ ਇਗਨੋਰ ਕੀਤੀ ਗੱਲ ਕੋਈ ਨਹੀਂ।
ਹੂੰ
ਹਾਂਜੀ ਹਾਂਜੀ।
ਠੀਕ ਹੈ। ਤੇ ਹੁਣ ਲ- ਜਾਂਦੇ ਜਾਂਦੇ ਕੀ ਲਾਸਟ ਜਿਹੜਾ ਸੁਣਾਓਗੇ, ਜਿਹੜਾ ਤੁਹਾਡਾ ਲਿਖਿਆ ਗੀਤ ਹੈ ਜਾਂ ਕੋਈ ਰੈਪ ਹੈਗਾ, ਉਹ ਵੀ ਦੋ ਲਾਈਨਾਂ ਜ਼ਰੂਰ ਸਾਂਝੀ ਕਰ ਦਿਓ ਰੈਪ ਦੀਆਂ।
ਇੱਕ ਮੈਂ ਆਪਣੇ ਯਾਰਾਂ 'ਤੇ ਵੀ ਲਿਖਿਆ ਆ, ਮਤਲਬ ਪੰਜ ਸੱਤ ਯਾਰ ਮੇਰੇ ਅਤੇ ਦੋ ਕੈਸ਼ੀਅਰ ਆ, ਤਿੰਨ ਕੈਸ਼ੀਅਰ ਆ ਅਤੇ ਬਾਕੀ ਇੱਦਾਂ ਹੀ ਵਿਹਲੇ ਆ।
ਹੂੰ ਅੱਛਾ।
ਕੋਈ ਕੁੜੀਆਂ ਪਿੱਛੇ ਲੱਗੇ ਆ, ਕਈ ਸੁੱਤੇ ਰਹਿੰਦੇ ਆ, ਜਿਹੜੇ ਸੁੱਤੇ ਉਹ ਬਾਹਰ ਚਲੇ ਗਏ ਆ। ਮੈਂ ਤੁਹਾਨੂੰ ਸੁਣਾਉਣਾ। ਮਾਝੇ ਵਿੱਚ ਪਿੰਡ ਪੈਂਦਾ ਖਾਨਕੋਟ ਸਾਈਫਰ, ਗੱਲ ਹੋਊ ਯਾਰਾਂ ਦੀ ਤੇ ਰੈਪ ਹੋਊ ਹਾਈਪਰ। ਪੰਜ ਸੱਤ ਯਾਰ ਜਿਹੜੇ ਨਾਲ ਮੇਰੇ ਬਹਿੰਦੇ ਆ, ਦੋ ਤਿੰਨ ਕੈਸ਼ੀਅਰ ਬਾਕੀ ਵਿਹਲੇ ਰਹਿੰਦੇ ਆ। ਪੂਛਾਂ ਚੱਕ ਭੱਜੂ ਜਿਹੜੇ ਬਣਦੇ ਡਿਬੇਟਰ, ਪੰਜ ਸੱਤ ਯਾਰ ਮੇਰੇ ਬਾਕੀ ਸਾਰੇ ਹੇਟਰ, ਪੰਜ ਸੱਤ ਯਾਰ ਮੇਰੇ ਬਾਕੀ ਸਾਰੇ ਹੇਟਰ। ਇੱਕ ਰਹਿੰਦਾ ਸੁੱਤਾ ਹੈ ਤੇ ਦੂਜਾ ਰਹਿੰਦਾ ਭੁੱਖਾ ਨਹੀਂ, ਤੀਜਾ ਕਰੇ ਮਰਜ਼ੀ ਤੇ ਚੌਥਾ ਨਾਲ ਪੱਕਾ ਨਹੀਂ। ਪੰਜਵੇਂ ਦੀ ਗੱਲ ਛੱਡੋ ਕੁੜੀਆਂ 'ਚ ਰੁੱਝਾ ਨਹੀਂ, ਛੇਵਾਂ ਲਿਖੇ ਗਾਣੇ ਗੁਣੇ ਗਾਣਿਆਂ 'ਚ ਹੁੰਦਾ ਨਹੀਂ, ਸੱਤਵਾਂ ਤਾਂ ਇੱਥੇ ਚੌਲ ਖਾਣੋਂ ਵੀ ਨਹੀਂ ਹਟਦਾ, ਤਿੰਨ ਦੋ ਪਲੇਟਾਂ ਫਿਰ ਜਾ ਕੇ ਢਿੱਡ ਭਰਦਾ। ਲੁੱਟਦੇ ਆ ਮੌਜਾਂ ਅਸੀਂ ਹੋਈਏ ਜਦ ਵਿਹਲੇ ਨਹੀਂ, ਏਜੰਸੀ 'ਚ ਮਹਿਫਲਾਂ 'ਤੇ ਲੱਗਦੇ ਆ ਮੇਲੇ ਨਹੀਂ। ਹੋਵੇ ਕੋਈ ਪਾਰਟੀ ਤੇ ਏਜੰਸੀ 'ਤੇ ਬਹੀਦਾ, ਜ਼ਿੰਦਗੀ ਜਿਉਣ ਲਈ ਤਾਂ ਆਹੀ ਕੁਝ ਚਾਹੀਦਾ। ਬੱਤੀ ਜਾਣ ਪਿੱਛੋਂ ਫਿਰ ਚੱਲਦਾ ਜਨਰੇਟਰ, ਪੰਜ ਸੱਤ ਯਾਰ ਮੇਰੇ ਬਾਕੀ ਸਾਰੇ ਹੇਟਰ, ਪੰਜ ਸੱਤ ਯਾਰ ਮੇਰੇ ਬਾਕੀ ਸਾਰੇ ਹੇਟਰ।
ਬਿਲਕੁਲ, ਤੁਸੀਂ ਦੇਖਿਆ ਸਾਹਿਲ ਦੇ ਨਾਲ ਅਸੀਂ ਗੱਲਬਾਤ ਕੀਤੀ। ਸਾਹਿਲ ਦਾ ਸ਼ੌਂਕ ਹੈ ਇੱਕ ਵਧੀਆ ਗਾਇਕ ਬਣਨ ਦਾ, ਪਰ ਘਰਾਂ ਦੀਆਂ ਮਜਬੂਰੀਆਂ ਕਰਕੇ ਜਿਹੜਾ ਸ਼ੌਂਕ ਦਾ ਅਧੂਰਾ ਵਾ, ਪਰ ਤੁਹਾਡੇ ਸਾਥ ਦੀ ਲੋੜ ਆ। ਸਾਈ ਮੋਟਰ ਤੇ ਪਹੁੰਚੇ ਆ ਜਿੱਥੇ ਕਿ ਇਹ ਡੈਂਟਿੰਗ ਪੇਂਟਿੰਗ ਦਾ ਕੰਮ ਸਿੱਖ ਰਿਹਾ, ਪਰ ਨੌਜਵਾਨ 'ਚ ਹੌਸਲਾ ਬੜਾ ਵਾ। ਘਰਾਂ ਦੀਆਂ ਮਜਬੂਰੀਆਂ ਕਰਕੇ ਜ਼ਿੰਮੇਵਾਰੀ ਇਸ ਦੇ ਮੋਢਿਆਂ ਤੇ ਪੈ ਗਈ ਆ। ਉਮਰ ਅਜੇ ਬਹੁਤ ਛੋਟੀ ਆ। ਤੇ ਇੱਥੋਂ ਦੇ ਜਿਹੜੇ ਸਰਦਾਰ ਜੀ ਨੇ, ਉਹਨਾਂ ਨਾਲ ਗੱਲਬਾਤ ਕਰਦੇ ਜਿਹੜੇ ਉਹਨਾਂ ਨੇ ਆ। ਅ, ਸਰਦਾਰ ਜੀ, ਕੀ ਨਾਂ ਤੁਹਾਡਾ ਜੀ?
ਮੇਰਾ ਨਾਮ ਸੁਖਵਿੰਦਰ ਸਿੰਘ ਆ, ਮੈਂ ਮੈਨੇਜਰ ਹਾਂ ਇੱਥੋਂ ਦਾ। ਪਹਿਲਾਂ ਤੁਹਾਡਾ ਬਹੁਤ ਧੰਨਵਾਦ, ਤੁਸੀਂ ਇੱਥੇ ਆਏ ਆ। ਬਾਕੀ ਇਹ ਲੜਕਾ ਸਾਡੇ ਕੋਲ ਕੰਮ ਕਰਨ ਡਿਆ ਕੁਛ ਮਹੀਨਿਆਂ ਤੋਂ। ਜਦੋਂ ਵੀ ਮੈਂ ਲੰਘਦਾ ਸੀਗਾ, ਇਹਨੂੰ ਮੈਂ ਦੇਖਦਾ ਸੀ, ਕੁਛ ਨਾ ਕੁਛ ਨਾ ਗਾਉਂਦਾ ਰਹਿੰਦਾ ਹੁੰਦਾ ਸੀਗਾ ਇਹ। ਤੇ ਉਹ ਮੈਂ ਇੱਕ ਦਿਨ ਫਿਰ ਇਹਨੂੰ ਬੁਲਾ ਕੇ ਮੈਂ, ਯਾਰ ਸਾਨੂੰ ਵੀ ਕੁਛ ਸੁਣਾ ਇਹੋ ਜਿਹਾ ਜਿਹੜਾ ਤੂੰ ਕੀ ਗਾਨਾ, ਕੀ ਲਿਖਦਾ ਆ। ਕਹਿੰਦਾ ਭਾਜੀ ਮੈਂ ਲਿਖਦਾ ਵੀ ਆਪ ਆ ਤੇ ਗਾਉਂਦਾ ਵੀ ਆ। ਤੇ ਚਲੋ ਮੈਂ ਇਹਨੂੰ ਇਹੀ ਕਹਿਣ ਡਿਆ ਵੀ ਚਲੋ ਤਰੱਕੀ ਕਰੇ ਕਿਤੇ ਥੋੜ੍ਹਾ, ਹਾਂ ਵੀ ਜੋ ਵੀ ਆਪਣਾ ਰਿਆਜ਼ ਕਰ, ਕੋਈ ਗੱਲ ਨਹੀਂ, ਸਾਡੇ ਕੋਲ ਕੋਈ ਦਿੱਕਤ ਪਰੇਸ਼ਾਨੀ ਹੈ ਤਾਂ ਸਾਨੂੰ ਦੱਸ, ਅਸੀਂ ਤੇਰੇ ਨਾਲ ਖੜ੍ਹੇ ਆ।
ਮੈਨੂੰ ਸਰਦਾਰ ਜੀ, ਜਦੋਂ ਇੱਥੇ ਅਮ, ਅਸੀਂ ਦੇਖਿਆ ਕਸਟਮਰ ਆਉਂਦੇ, ਖਾਸ ਕਰਕੇ ਜਦੋਂ ਗੱਡੀਆਂ ਰਿਪੇਅਰ ਕਰਾਉਣ ਵਾਸਤੇ, ਡੈਂਟਿੰਗ ਪੇਂਟਿੰਗ ਕਰਾਉਣ ਵਾਸਤੇ, ਅਸੀਂ ਦੇਖਿਆ ਜਦੋਂ ਵੀ ਇਹ ਕੰਮ ਕਰਦਾ ਨਾਲ ਗੀਤ ਗਾਉਂਦਾ ਵੀ ਆ। ਤੇ ਅਸੀਂ ਦੇਖਿਆ ਕਸਟਮਰ ਜਿਹੜੇ ਉਹ ਕਿੰਨੇ ਖੁਸ਼ ਹੋ ਜਾਂਦੇ ਆ ਵੀ ਮੁੰਡੇ ਦੀ ਟੈਲੈਂਟ ਬੜਾ, ਇੱਕ ਤੇ ਵਧੀਆ ਡੈਂਟਿੰਗ ਪੇਂਟਿੰਗ ਕਰ ਰਿਹਾ, Mechanic ਵੀ ਕਰ ਰਿਹਾ, ਨਾਲ ਉਹਦੀ ਆਵਾਜ਼ ਬਹੁਤ ਸੋਹਣੀ ਉਹਦੀ।
ਮੇਰੇ ਕੋਲ ਕਈ ਕਸਟਮਰ ਆਉਂਦੇ ਆ, ਉਹ ਮੈਨੂੰ ਪੁੱਛਦੇ ਆ ਵੀ ਇਹ ਗਾਉਂਦਾ ਮੁੰਡਾ। ਹੁਣ ਮੈਂ ਉਹਨਾਂ ਨੂੰ ਕਹਿੰਦਾ, ਮੈਂ ਤੂੰ ਸੁਣਨਾ ਤੇ ਤੁਸੀਂ ਅੰਦਰ ਆਓ, ਖੁਸ਼ ਹੁੰਦੇ ਇਹਨੂੰ ਸੁਣ ਕੇ। ਤੇ ਉਹ ਕਹਿੰਦੇ ਚਲੋ ਇਹਨੂੰ ਕਿਸੇ ਚੰਗੇ ਕੋਲ ਪਾਓ, ਥੋੜ੍ਹਾ ਸਿੱਖੇ ਔਰ ਇਹਨੂੰ ਥੋੜ੍ਹਾ ਤਾਂ ਉੱਪਰ ਨੂੰ ਆਵੇ। ਅਸੀਂ ਤਾਂ ਕਹਿੰਦੇ ਹਾਂ ਚਲੋ ਥੋੜ੍ਹਾ ਉੱਪਰ ਆਵੇ, ਗਾਵੇ ਵਧੀਆ, ਸਾਨੂੰ ਵੀ ਵਧੀਆ ਲੱਗੇਗਾ, ਸਾਡੇ ਕੋਲ ਕੰਮ ਕਰਦਾ ਆ, ਸੋਹਣਾ ਲੱਗੇਗਾ, ਸਾਡਾ ਵੀ ਨਾਂ ਰੋਸ਼ਨ ਹੋਊਗਾ ਇਹਦੇ ਨਾਲ।
ਸਰਦਾਰ ਜੀ, ਸਾਨੂੰ ਪਤਾ ਲੱਗਾ ਜਿਹੜਾ ਅ, ਜਦੋਂ ਇਹ ਸਵੇਰੇ ਆਉਂਦਾ ਮਾਰਨਿੰਗ 'ਚ ਕਈ ਵਾਰ ਲੇਟ ਹੋ ਜਾਂਦਾ, ਕਹਿੰਦੇ ਉੱਤੇ ਵੀ ਇਹਨੇ ਕੋਈ ਰੈਪ ਲਿਖ ਦਿੱਤਾ ਵਾ, ਉਹਦੀ ਦੋ ਲਾਈਨਾਂ ਜ਼ਰੂਰ ਸਾਂਝੀ ਕਰਾਂਗੇ ਜਿਹੜੀਆਂ।
ਇਹ ਤੁਸੀਂ ਅੱਜ ਹੀ ਮੈਨੂੰ ਰੈਪ ਸੁਣਾਇਆ ਇਹਨੇ, ਇਹ ਤੁਹਾਨੂੰ ਸੁਣਾਉਂਦਾ ਹੁਣੇ।
ਬਿਲਕੁਲ ਬਿਲਕੁਲ, ਹਾਂਜੀ ਸਾਹਿਲ ਜੀ।
ਉੱਠ ਸੁਬਾਹ ਨੂੰ ਮੈਂ ਦੇਖਾਂ ਨੌ ਵਜੇ ਸੀ ਸਵੇਰ ਦੇ, ਬਾਊ ਸਾਡਾ ਕੱਬਾ ਜਿਹੜਾ ਲੇਟ ਆਵੇ ਵੇਰ ਜੇ। ਕੰਮ ਪੂਰਾ ਪੀਕ ਤੇ ਮੈਂ ਲੇਟ ਹੋਣੋਂ ਡਰਦਾ, ਬਾਊ ਮੈਨੂੰ ਕਵੇ ਨੌ ਵਜੇ ਕਿਉਂ ਨਹੀਂ ਵੜਦਾ। ਇੱਕ ਦਿਨ ਹੋਇਆ ਤੇਰਾ ਰੋਜ਼ ਦਾ ਪਖੰਡ ਆ, ਕੱਲ੍ਹ ਲੇਟ ਹੋਇਆ ਤੇਰੇ ਤੋੜ ਦੇਣੇ ਦੰਦ ਆ। ਚੱਲੀ ਗੱਲਬਾਤ ਵਿੱਚ ਆਇਆ ਸਰਵੇਰ, top on one this Sai car care, top on one this Sai car care.
ਠੀਕ ਹੈ ਜੀ, ਬਹੁਤ ਸੋਹਣਾ ਜੀ। ਸ- ਸਾਹਿਲ, ਲਾਸਟ ਸਵਾਲ ਹੈ ਮੇਰਾ, ਅ, ਕੀ ਅਪੀਲ ਕਰਨਾ ਚਾਹੋਗੇ ਦਰਸ਼ਕਾਂ ਨੂੰ, ਕਿਸ ਤਰ੍ਹਾਂ ਤੁਹਾਨੂੰ ਸਪੋਰਟ ਚਾਹੀਦੀ ਹੈ, ਕਿਸ ਤਰ੍ਹਾਂ ਦੀ ਤੁਹਾਨੂੰ ਜਿਹੜੀ ਸਪੋਰਟ ਹੋਣੀ ਚਾਹੀਦੀ ਆ, ਤੇ ਸੁਪਨਾ ਜਿਹੜਾ ਕੀ ਹੈ ਤੁਹਾਡੀ ਮਦਰ ਦਾ ਸੁਪਨਾ ਜਾਂ ਤੁਹਾਡਾ ਕੀ ਸੁਪਨਾ ਹੁਣ?
ਮੇਰਾ ਸੁਪਨਾ ਹੈ ਜੀ ਗਾਇਕੀ ਦਾ ਵੀ ਕੋਈ ਵੱਡੇ ਮੁਕਾਮ 'ਤੇ ਪਹੁੰਚਾਂ। ਅਤੇ ਬਾਕੀ ਮੈਂ ਸਾਰਿਆਂ ਨੂੰ ਇਹੀ ਕਹਿ ਕਹਿੰਦਾ ਹੁੰਦਾ ਵਾ ਕਿ ਟਾਈਮ ਸਪੈਂਡ ਕਰੋ ਘਰਦਿਆਂ ਨਾਲ ਅਤੇ ਨਸ਼ਿਆਂ ਤੋਂ ਦੂਰ ਰਹੋ ਅਤੇ ਕਿਸੇ ਨਾਲ ਹੱਕ ਨਾ ਮਾਰੋ, ਕਿਸੇ ਨਾਲ ਮਾੜੀ ਨਾ ਕਰੋ। ਹਾਂਜੀ।
ਠੀਕ ਹੈ ਜੀ, ਬਹੁਤ ਬਹੁਤ ਧੰਨਵਾਦ ਜੀ। ਬਿਲਕੁਲ, ਤੁਸੀਂ ਦੇਖਿਆ ਸਾਹਿਲ ਦੇ ਨਾਲ ਗੱਲਬਾਤ ਕੀਤੀ, ਸਾਹਿਲ ਦੇ ਜਾਂ ਅ, ਦਿਲ ਦੀਆਂ ਗੱਲਾਂ ਜਿਹੜੀਆਂ ਤੁਹਾਨੂੰ ਸਾਂਝੀ ਕੀਤੀਆਂ ਨੇ। ਸੁਪਨੇ ਇੱਕ ਵਧੀਆ ਗਾਇਕ ਬਣਦਾ, ਵਧੀਆ ਸਿੰਗਰ ਬਣਦਾ, ਪਰ ਤੁਹਾਡੇ ਸਾਥ ਤੋਂ ਬਿਨਾਂ ਜਿਹੜਾ ਇਹ ਨਹੀਂ ਮੁਕਮ, ਇਸ ਕਰਕੇ ਤੁਹਾਡੇ ਸਾਥ ਤੋਂ ਬਿਨਾਂ ਨਹੀਂ ਸਪੋਰਟ ਹੋ ਸਕਦੀ। ਵੱਧ ਤੋਂ ਵੱਧ ਇਸ ਦੀ ਸਪੋਰਟ ਕਰਿਓ, ਕਿਉਂਕਿ ਤੁਹਾਡੇ ਸਾਥ ਤੋਂ ਬਿਨਾਂ ਇਹ ਵਧੀਆ ਗਾਇਕ ਨਹੀਂ ਬਣ ਸਕਦਾ। ਇਸ ਕਰਕੇ ਇਸ ਵੀਡੀਓ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰ ਦਿਓ ਤਾਂ ਜੋ ਕਿ ਸਾਹਿਲ ਨੂੰ ਜਿਹੜਾ ਹੌਸਲਾ ਅਫਜ਼ਾਈ ਹੋ ਸਕੇ। ਸਾਹਿਲ, ਆਪਣਾ ਮੋਬਾਈਲ ਨੰਬਰ ਕੋਈ ਸਾਂਝਾ, ਹੋਰ ਕੀ ਰਹਿ ਗਿਆ ਕੁਛ?
ਮੈਂ ਤੁਹਾਨੂੰ ਗਾਣਾ ਸੁਣਨਾ ਇੱਕ।
ਤੁਸੀਂ ਪਹਿਲਾਂ ਮੋਬਾਈਲ ਨੰਬਰ ਬੋਲ ਦਿਓ ਆਪਣਾ।
Seven nine Seven three four two four nine seven three.
ਇੱਕ ਫੇਰ ਰਿਪੀਟ ਕਰ ਦਿਓ।
Seven nine seven three four two four nine seven three.
ਠੀਕ ਹੈ, ਬਹੁਤ ਬਹੁਤ ਧੰਨਵਾਦ ਜੀ। ਤੁਸੀਂ ਦੇਖਿਆ, ਸਾਹਿਲ ਨੇ ਆਪਣਾ ਮੋਬਾਈਲ ਨੰਬਰ ਸਾਂਝਾ ਕਰ ਦਿੱਤਾ ਗਿਆ ਵਾ। ਸਾਡੀ ਦਰਸ਼ਕਾਂ ਨੂੰ ਅਪੀਲ ਹੈ ਵੀ ਭਾਈ ਜੇਕਰ ਤੁਸੀਂ ਸਾਹਿਲ ਨੂੰ ਸਪੋਰਟ ਕਰਦੇ ਹੋ, ਪਿਆਰ ਕਰਦੇ ਹੋ, ਤੇ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰ ਦਿਓ। ਮੈਨੂੰ ਦਿਓ ਇਜਾਜ਼ਤ, ਮੈਂ ਤੁਹਾਡਾ ਹਰਜੀਤ ਸਿੰਘ ਗਰੇਵਾਲ, punjabi lok channel, ਅੰਮ੍ਰਿਤਸਰ।